ਅਕਾਲੀ ਦਲ ਅੰਦਰ ਜਿਹੜੀਆਂ ਸਥਿਤੀਆਂ ਪੈਦਾ ਹੋਈਆਂ, ਇੱਕ ਪਾਸੇ ਜਿਹੜੀ ਅਫੀਸ਼ੀਅਲ ਲੀਡਰਸ਼ਿਪ ਹੈ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਚਾਹੇ ਸੁਖਦੇਵ ਸਿੰਘ ਢੀਂਡਸਾ ਹੋਣ, ਬੀਬੀ ਜਗੀਰ ਕੌਰ ਹੋਵੇ, ਸਿਕੰਦਰ ਸਿੰਘ ਮਲੂਕਾ ਹੋਣ, ਚੰਦੂ ਮਾਜਰਾ ਹੋਣ, ਪਾਰਟੀ ਵਿਰੋਧੀ ਸਰਗਰਮੀਆਂ ਕਰਕੇ ਉਹਨਾਂ ਨੂੰ ਬਾਹਰ ਦਾ ਰਾਹ ਦਿਖਾਇਆ ਗਿਆ। ਕੀ ਲੱਗਦਾ ਹੈ ਕਿ ਇਹਨਾਂ ਨੂੰ ਬਾਹਰ ਦਾ ਰਾਹ ਦਿਖਾਉਣ ਨਾਲ ਪਾਰਟੀ ਦੀ ਸਥਿਤੀ ਠੀਕ ਹੋ ਜਾਏਗੀ?
ਇਹ ਚੀਜ਼ਾਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਰਹਿੰਦੀਆਂ, ਪਾਰਟੀ ਅਪਡੇਟ ਹੁੰਦੀ ਰਹਿੰਦੀ ਆ। ਮੈਂ ਤਾਂ ਇਸ ਨੂੰ ਕਹਾਂਗਾ ਕਿ ਪਾਰਟੀ ਅਪਡੇਟ ਹੋ ਰਹੀ ਆ। ਇਹਨਾਂ ਨੇ ਹਮੇਸ਼ਾ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ। ਪਾਰਟੀ ਦੇ ਅੰਦਰਲੀਆਂ ਜਿਹੜੀਆਂ ਇੰਟਰਨਲ ਬੈਠ ਕੇ ਗੱਲਾਂ ਬਾਤਾਂ ਹੁੰਦੀਆਂ, ਉਹਨਾਂ ਨੂੰ ਇੱਕ ਮੀਡੀਆ ਪਲੇਟਫਾਰਮ ਤੇ ਲਿਜਾ ਕੇ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਬਾਦਲ ਸਾਹਿਬ ਪ੍ਰਧਾਨ ਆਖਰ ਬਣ ਬਣ ਕੇ ਕਿਹਦਾ ਰਹਿਣਾ ਚਾਹੁੰਦੇ ਆ? ਉਹ ਬੰਦੇ ਤਾਂ ਤਕਰੀਬਨ ਸਾਰੇ ਛੱਡ ਕੇ ਜਾਈ ਜਾ ਰਹੇ ਆ, ਥੋੜੇ ਬਹੁਤ ਇੱਕ ਦੋ ਕੋਈ ਹੋਰ ਹੈਗੇ ਆ, ਉਹ ਵੀ ਚਲੇ ਜਾਣਗੇ। ਸਾਰਾ ਐਵੀਡੈਂਸ ਸਾਹਮਣੇ ਆਉਣ ਦੇ ਬਾਵਜੂਦ ਵੀ ਇਹ ਜਿਹੜਾ ਕਲੇਮ ਪਾਇਆ ਜਾ ਰਿਹਾ ਕਿ ਮੈਂ ਬੌਸ ਹਾਂ, ਮੈਂ ਹੀ ਪਾਰਟੀ ਨੂੰ ਕੱਢ ਸਕਦਾ, ਦਸ ਸਾਲ ਤੋਂ ਜ਼ਮਾਨਤਾਂ ਜ਼ਬਤ ਹੁੰਦੀਆਂ ਜਾ ਰਹੀਆਂ।
ਮੈਂ ਅਮਰਿੰਦਰ ਸਿੰਘ ਜੀਆਂ ਦਾ ਬੜਾ ਸਤਿਕਾਰ ਕਰਦਾ, ਪਰੰਤੂ ਕਈ ਇਹ ਸ਼ਬਦ ਇਹੋ ਜਿਹੇ ਵਰਤ ਜਾਂਦੇ ਆ ਜਿਨ੍ਹਾਂ ਤੇ ਮੈਨੂੰ ਹਮੇਸ਼ਾ ਇਤਰਾਜ਼ ਰਹਿੰਦਾ।
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਭਾਜਪਾ ਦਿੱਲੀ ਦੀ ਸਰਕਾਰ ਕਰ ਦੇਵੇ ਤੇ ਜਿਵੇਂ ਇਹਨਾਂ ਦੀਆਂ ਜ਼ਮਾਨਤਾਂ ਇੱਥੇ ਜ਼ਬਤ ਹੋਈਆਂ, ਉੱਥੇ ਵੀ ਇਹਨਾਂ ਦੇ ਸਾਰੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ।
ਹੈਲੀਕਾਪਟਰ ਰਾਤ ਨੂੰ ਉੱਡ ਹੀ ਨਹੀਂ ਸਕਦਾ ਸਰਦੀਆਂ ਦੇ ਦਿਨਾਂ ਦੇ ਵਿੱਚ, ਔਰ ਉੱਡਣ ਵਾਸਤੇ ਸਰਕਾਰ ਦੀ ਪਰਮਿਸ਼ਨ ਚਾਹੀਦੀ ਹੈ। ਡਾਕੂਮੈਂਟਰੀ ਜਿਹੜੀਆਂ ਕਾਰਵਾਈਆਂ ਹੁੰਦੀਆਂ, ਹਵਾਈ ਜਹਾਜ਼ ਲੰਬੀ, ਦੱਸ ਦੋ ਕਿਹੜਾ ਹਵਾਈ ਜਹਾਜ਼ ਲੰਬੀ ਤੋਂ ਜਾਂਦਾ ਹੈ?
NAZARIYA ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਅੰਦਰ ਲੀਡਰਸ਼ਿਪ ਦੇ ਮੁੱਦੇ ਨੂੰ ਲੈ ਕੇ ਵੱਡੇ ਮਤਭੇਦ, ਕਈ ਕੱਦਾਵਰ ਆਗੂਆਂ ਨੂੰ ਬਾਹਰ ਦਾ ਰਾਹ ਦਿਖਾਇਆ ਗਿਆ। ਦੂਜੇ ਪਾਸੇ ਜਿਨ੍ਹਾਂ ਨੂੰ ਬਾਹਰ ਦਾ ਰਾਹ ਦਿਖਾਇਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਗਲੇ ਦਿਨਾਂ 'ਚ ਡੈਲੀਗੇਟ ਕਨਵੈਨਸ਼ਨ ਕਰਕੇ ਨਵਾਂ ਚੁਣਿਆ ਜਾਏਗਾ ਪਾਰਟੀ ਦਾ ਪ੍ਰਧਾਨ। ਖੈਰ, NAZARIYA ਆਪਣਾ ਆਪਣਾ ਇਹਨਾਂ ਮੁੱਦਿਆਂ ਤੇ ਆਪਾਂ ਜਿਹਨਾਂ ਮਹਿਮਾਨਾਂ ਨੂੰ ਬੇਨਤੀ ਕੀਤੀ ਹੈ ਆਪਣੇ ਪੈਨਲ ਤੇ ਚੈਨਲ ਤੇ ਆਏ ਹੈ, ਆਓ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਕੇ ਐਸ ਮਠਾੜੂ ਜੀ ਨੇ, ਸ਼੍ਰੋਮਣੀ ਅਕਾਲੀ ਦਲ ਦੇ ਜਾਣੇ ਪਹਿਚਾਣੇ ਚਿਹਰੇ, ਕੱਦਾਵਰ ਬੁਲਾਰੇ। ਇੱਦਾਂ ਹੀ ਅਮਰਿੰਦਰ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ। ਦੋਨੇ ਹੀ ਮਹਿਮਾਨਾਂ ਨੂੰ ਆਪਾਂ ਤਹਿ ਦਿਲ ਤੋਂ ਜੀ ਆਖਦੇ ਹਾਂ, welcome ਕਰਦੇ ਹਾਂ। ਡਾਕਟਰ ਸਾਹਿਬ, ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ ਹਾਂ। ਅਕਾਲੀ ਦਲ ਅੰਦਰ ਜਿਹੜੀਆਂ ਸਥਿਤੀਆਂ ਪੈਦਾ ਹੋਈਆਂ, ਇੱਕ ਪਾਸੇ ਜਿਹੜੀ ਅਫੀਸ਼ੀਅਲ ਲੀਡਰਸ਼ਿਪ ਹੈ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਚਾਹੇ ਸੁਖਦੇਵ ਸਿੰਘ ਢੀਂਡਸਾ ਹੋਣ, ਬੀਬੀ ਜਗੀਰ ਕੌਰ ਹੋਵੇ, ਸਿਕੰਦਰ ਸਿੰਘ ਮਲੂਕਾ ਹੋਣ, ਚੰਦੂ ਮਾਜਰਾ ਹੋਣ, ਪਾਰਟੀ ਵਿਰੋਧੀ ਸਰਗਰਮੀਆਂ ਕਰਕੇ ਉਹਨਾਂ ਨੂੰ ਬਾਹਰ ਦਾ ਰਾਹ ਦਿਖਾਇਆ ਗਿਆ। ਕੀ ਲੱਗਦਾ ਹੈ ਕਿ ਇਹਨਾਂ ਨੂੰ ਬਾਹਰ ਦਾ ਰਾਹ ਦਿਖਾਉਣ ਨਾਲ ਪਾਰਟੀ ਦੀ ਸਥਿਤੀ ਠੀਕ ਹੋ ਜਾਏਗੀ?
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਰੋਤਿਆਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੱਥੋਂ ਆਪਣੀ ਗੱਲ ਸ਼ੁਰੂ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਦੇਖੋ ਸਿੱਧੂ ਸਾਹਿਬ, ਇਹ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਕੋਈ ਸਮਾਂ ਪਹਿਲੇ ਵਾਰੀ ਨਹੀਂ ਆਇਆ ਕਿ ਕੋਈ ਲੀਡਰ ਪਹਿਲੇ ਵਾਰੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਗਏ ਆ ਜਾਂ ਅੱਗੇ ਕਦੇ ਇਹੋ ਜਿਹਾ ਵਕਤ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਵੇਖਿਆ। ਇਹ ਚੀਜ਼ਾਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਰਹਿੰਦੀਆਂ, ਪਾਰਟੀ ਅਪਡੇਟ ਹੁੰਦੀ ਰਹਿੰਦੀ ਆ। ਮੈਂ ਤਾਂ ਇਸ ਨੂੰ ਕਹਾਂਗਾ ਕਿ ਪਾਰਟੀ ਅਪਡੇਟ ਹੋ ਰਹੀ ਆ, ਕਿਉਂਕਿ ਇੱਕ ਪਾਸੇ ਤੇ ਆਪਾਂ ਕਹਿੰਦੇ ਆ ਕਿ ਪੁਰਾਣੇ ਚਿਹਰੇ, ਉਹੀ ਚਿਹਰੇ, ਪਰਿਵਾਰਵਾਦ ਦੀਆਂ ਗੱਲਾਂ ਕਰਦੇ ਆਪਾਂ, ਹਨਾ, ਉਹ ਦੂਸਰੇ ਪਾਸੇ ਆਪਾਂ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈਗੀ ਹੈ, ਮੈਂ ਸਿੱਧੂ ਸਾਹਿਬ ਗੱਲ ਕਰ ਰਿਹਾ ਸੀ ਕਿ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦੇ ਵਿੱਚ ਨਵੀਂ ਲੀਡਰਸ਼ਿਪ ਆਉਣੀ ਚਾਹੀਦੀ ਆ, ਸ਼੍ਰੋਮਣੀ ਅਕਾਲੀ ਦਲ ਦਾ ਮੁਹਾਂਦਰਾ ਜਿਹੜਾ ਉਹ ਬਦਲਣਾ ਚਾਹੀਦਾ ਕਿ ਨਵੀਂ ਲੀਡਰਸ਼ਿਪ ਅੱਗੇ ਆ ਕੇ ਆ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੇ। ਦੂਸਰੇ ਪਾਸੇ ਆਪਾਂ ਉਹੀ ਗੱਲਾਂ ਕਰ ਰਹੇ ਹਾਂ, ਜਿਹੜੇ ਲੋਕ ਪਰਿਵਾਰਵਾਦ ਦੀਆਂ ਗੱਲਾਂ ਕਰਦੇ ਆ ਉਹ ਖੁਦ ਪਰਿਵਾਰਵਾਦ ਦੇ ਵਿੱਚ ਉਲਝੇ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਸਿਧਾਂਤ ਹੈ ਸਿੱਧੂ ਸਾਹਿਬ, ਸਿਧਾਂਤ ਇਹ ਹੈ ਕਿ ਅਗਰ ਕਿਸੇ ਨੇ ਕੋਈ ਗੱਲ ਕਰਨੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੇ ਆ ਕੇ ਗੱਲ ਕਰੇ, ਆਪਣੀ ਗੱਲ ਰੱਖਣੀ ਹੈ, ਕਿਉਂਕਿ ਇਹ ਇੱਕ ਸੰਵਿਧਾਨਕ ਬਾਡੀ ਬਣੀ ਹੋਈ ਹੈ, ਚਾਹੇ ਉਹ ਵਰਕਿੰਗ ਕਮੇਟੀ ਲਾ ਲਓ, ਕੋਰ ਕਮੇਟੀ ਲਗਾ ਲਓ।
ਜੀ
ਸੋ ਕੁਝ ਕੁ ਸਮੇਂ ਦੇ ਜਿਹੜੇ ਇਹ ਲੀਡਰਾਂ ਦੀ ਤੁਸੀਂ ਗੱਲ ਕਰਦੇ ਹੋ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਹਰ ਕੱਢਿਆ ਗਿਆ, ਇਹ ਲੀਡਰ ਕੌਣ ਨੇ? ਸਭ ਤੋਂ ਪਹਿਲਾਂ ਆਪਾਂ ਗੱਲ ਢੀਂਡਸਾ ਸਾਹਿਬ ਦੀ ਕਰ ਲਈਏ। ਢੀਂਡਸਾ ਸਾਹਿਬ ਪਹਿਲਾਂ ਵੀ ਪਾਰਟੀ ਛੱਡ ਕੇ ਚਲੇ ਚਲੇ ਗਏ ਸੀ। ਢੀਂਡਸਾ ਸਾਹਿਬ ਦਾ ਬੇਟਾ ਪਾਰਟੀ ਛੱਡ ਕੇ ਚਲਾ ਗਿਆ ਸੀ ਔਰ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਜਿਹੜਾ ਹੈਗਾ ਕਰਕੇ ਉਹਨਾਂ ਨੇ ਚੋਣ ਲੜੀ। ਔਰ ਚੰਦੂ ਮਾਜਰਾ ਸਾਹਿਬ ਅੱਜ ਤੋਂ ਪਹਿਲਾਂ ਕਈ ਦਹਾਕੇ ਪਹਿਲਾਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹਨਾਂ ਨੇ ਵੀ ਪਾਰਟੀ ਛੱਡ ਕੇ ਆਪਣੀ ਪਾਰਟੀ ਬਣਾ ਲਈ ਸੀ। ਮਲੂਕਾ ਸਾਹਿਬ ਦੇ ਨੂੰਹ ਤੇ ਪੁੱਤਰ ਜਿਹੜੇ ਹੈਗੇ ਭਾਰਤੀ ਜਨਤਾ ਪਾਰਟੀ ਤੋਂ ਬਠਿੰਡਾ ਤੋਂ ਉਹਨਾਂ ਦੀ ਨੂੰਹ ਚੋਣ ਲੜ ਚੁੱਕੀ ਹੈ ਔਰ ਮਲੂਕਾ ਸਾਹਿਬ ਉਹਨਾਂ ਦੀ ਚੋਣ ਦੇ ਵਿੱਚ ਹਮਾਇਤ ਕਰ ਚੁੱਕੇ ਆ। ਜਿਹੜੇ ਰੱਖੜਾ ਸਾਹਿਬ ਹੈਗੇ ਉਹ ਤਿੰਨੇ ਭਾਈਆਂ ਨੇ bjp ਜਿਹੜੇ ਤਰਨਜੀਤ ਸੰਧੂ ਜਿਹੜੇ ਅੰਮ੍ਰਿਤਸਰ ਤੋਂ ਕੈਂਡੀਡੇਟ ਹੈਗੇ ਉਹਨਾਂ ਦੀ ਮਦਦ ਕੀਤੀ ਹੈ। ਸੋ ਅਗਰ ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ ਤਾਂ ਬੀਬੀ ਜਗੀਰ ਕੌਰ ਜਿਹੜੇ ਹੈਗੇ ਆ ਉਹ ਵੀ ਭਾਰਤੀ ਜਨਤਾ ਪਾਰਟੀ ਦੀ ਮਦਦ ਨਾਲ ਕਿਵੇਂ ਲਾਲਪੁਰਾ ਸਾਹਿਬ ਨੇ ਫੋਨ ਕਰ ਕਰਕੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਜਿਹੜਾ ਪ੍ਰਧਾਨਗੀ ਦੀ ਚੋਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਤੇ ਉਹਨਾਂ ਦੀ ਹਮਾਇਤ ਲੈ ਕੇ ਉਹਨਾਂ ਨੇ ਚੋਣ ਲੜੀ। ਇਹਨਾਂ ਲੀਡਰਾਂ ਦੀ ਅੱਜ ਆਪਾਂ ਗੱਲ ਕਰ ਰਹੇ ਹਾਂ, ਇੱਕਾ ਦੁੱਕਾ ਹੋਰ ਲੀਡਰ ਨੇ, ਇਹਨਾਂ ਦੀ ਗੱਲ ਕਰ ਰਹੇ ਹਾਂ। ਔਰ ਇਹਨਾਂ ਨੇ ਹਮੇਸ਼ਾ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ, ਪਾਰਟੀ ਦੇ ਅੰਦਰਲੀਆਂ ਜਿਹੜੀਆਂ ਇੰਟਰਨਲ ਬੈਠ ਕੇ ਗੱਲਾਂ ਬਾਤਾਂ ਹੁੰਦੀਆਂ ਉਹਨਾਂ ਨੂੰ ਇੱਕ ਮੀਡੀਆ ਪਲੇਟਫਾਰਮ ਤੇ ਲਿਜਾ ਕੇ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਅਸਲ ਦੇ ਵਿੱਚ ਸਿੱਧੂ ਸਾਹਿਬ ਮੁੱਦਾ ਇਹ ਨਹੀਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੇਖੋ ਢੀਂਡਸਾ ਸਾਹਿਬ ਪਹਿਲਾਂ ਪਾਰਟੀ ਛੱਡ ਕੇ ਗਏ ਜਾਂ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ, ਹੁਣ ਫੇਰ ਉਹ ਚੋਣਾਂ ਦੇ ਵੇਲੇ ਪਾਰਟੀ ਦੇ ਵਿੱਚ ਆ ਗਏ, ਅਨਕੰਡੀਸ਼ਨਲ ਆਏ ਔਰ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਮੇਰੇ ਬੇਟੇ ਨੂੰ ਟਿਕਟ ਦਿੱਤੀ, ਝੁੰਦਾ ਸਾਹਿਬ ਨੂੰ ਟਿਕਟ ਦਿੱਤੀ।
ਜੀ
ਇਹੀ ਦੁੱਖ ਹੈ, ਹਰ ਇੱਕ ਨੂੰ ਆਪਣਾ ਦੁੱਖ ਹੈ। ਦੂਸਰੇ ਪਾਸੇ ਇੱਕ ਪਾਸੇ ਤਾਂ ਸਿੱਧੂ ਸਾਹਿਬ ਕਹਿਣਗੇ ਬਾਦਲ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ ਉਹਨਾਂ ਨੂੰ ਪ੍ਰਧਾਨ ਬਣਾਤਾ ਜੀ, ਪਰਿਵਾਰਵਾਦ ਹੈ। ਦੂਜੇ ਪਾਸੇ ਖੁਦ ਪਰਿਵਾਰਵਾਦ ਦੇ ਵਿੱਚ ਉਲਝੇ ਆ। ਢੀਂਡਸਾ ਸਾਹਿਬ ਨੇ ਆਪਣੇ ਬੇਟੇ ਨੂੰ, ਚੰਦੂ ਮਾਜਰਾ ਸਾਹਿਬ ਕਦੇ ਘਨੌਰ ਤੋਂ ਟਿਕਟ ਲੈਂਦੇ ਆ, ਸਨੌਰ ਤੋਂ ਲੈਂਦੇ ਆ, ਅਨੰਦਪੁਰ ਸਾਹਿਬ ਲੜਦੇ ਆ, ਕਦੇ ਪਟਿਆਲਾ ਲੜਦੇ ਆ। ਸੋ ਇਹ ਸਾਰੇ ਲੀਡਰ ਜਿਹੜੇ ਹੈਗੇ ਆ, ਮਲੂਕਾ ਸਾਹਿਬ ਪਿਛਲੇ ਵਾਰੀ ਦੇਖਿਆ ਆਪਾਂ ਦੋ ਟਿਕਟਾਂ ਮੰਗਦੇ ਨੇ, ਮੇਰੇ ਬੇਟੇ ਖੋਲੀ ਹੈ।
ਜੀ ਜੀ ਆਪਾਂ ਜੀ ਮਠਾੜੂ ਸਾਹਿਬ, ਮਠਾੜੂ ਸਾਹਿਬ thank you very much.
ਸੋ ਇਹ ਚੀਜ਼ਾਂ ਹੈਗੀਆਂ,
ਤੁਹਾਡਾ ਤੁਹਾਡਾ ਵਿਊ ਪੁਆਇੰਟ ਆ ਗਿਆ ਮਠਾੜੂ ਸਾਹਿਬ, ਫੇਰ ਆਪਾਂ ਹੁਣ ਸਵਾਲ ਫੇਰ ਲੈਣਾ ਮੈਂ ਤੁਹਾਡੇ
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪਾਰਟੀ ਨੂੰ ਢਾਹ ਲਾਉਣ ਦੀਆਂ ਗੱਲਾਂ ਸੀ। ਇਸ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਜਿਹੜਾ ਹੈਗਾ ਉਹ ਕੱਢਿਆ ਗਿਆ ਔਰ ਪਾਰਟੀ ਜਿਹੜੀ ਹੈਗੀ ਹੈ ਸਾਡੀ ਇਕਜੁੱਟ ਹੈ।
ਜੀ।
ਇਹ ਉਹੀ ਲੀਡਰ ਆ ਜਿਹੜੇ ਹਮੇਸ਼ਾ ਪਾਰਟੀ ਨੂੰ ਖਰਾਬ ਕਰਦੇ ਔਰ Bharatiya Janata party ਦੀ ਸ਼ਹਿ ਤੇ ਉਹ ਖਰਾਬ ਕਰ ਰਹੇ ਆ।
Thank you very much, thank you very much. ਆਪਾਂ ਫੇਰ ਲੈਣੇ ਸਵਾਲ। ਅਮਰਿੰਦਰ ਜੀ, ਮਠਾੜੂ ਸਾਹਿਬ ਦਾ ਕਹਿਣਾ ਹੈ ਕਿ ਜੇ ਇੱਕ ਪਾਸੇ ਤਾਂ ਆਪਾਂ ਪਰਿਵਾਰਵਾਦ ਦੀ ਗੱਲ ਕਰਦੇ ਹਾਂ ਪੰਥ ਦੇ ਅੰਦਰ, ਇਹ ਵੀ ਕਿਹਾ ਜਾਂਦਾ ਕਿ ਨਵੇਂ ਚਿਹਰੇ ਆਉਣੇ ਚਾਹੀਦੇ ਆ। ਹੁਣ ਜੇ ਬਦਲਾਅ ਆ ਰਿਹਾ ਤੇ ਇਹਨਾਂ ਆਗੂਆਂ ਦੇ ਜਾਣ ਨਾਲ ਕੋਈ ਫਰਕ ਨਹੀਂ ਪੈਣ ਲੱਗਾ, ਔਰ ਅਕਾਲੀ ਦਲ ਨੂੰ ਪਹਿਲਾਂ ਇਹ ਮੌਕਾ ਨਹੀਂ, ਪਹਿਲਾਂ ਵੀ ਅਜਿਹੇ ਮੌਕੇ ਮਿਲਦੇ ਰਹੇ ਹੈ ਔਰ ਅਕਾਲੀ ਦਲ ਮਜ਼ਬੂਤੀ ਨਾਲ ਨਿਕਲਦਾ ਰਿਹਾ ਕਿਸੇ ਵੀ ਸੰਕਟ ਦੇ ਵਿੱਚੋਂ। ਜੀ ਅਮਰਿੰਦਰ ਜੀ।
ਦੇਖ ਬਿਲਕੁਲ ਦੇਖੋ ਸਿੱਧੂ ਸਾਹਿਬ, ਜਿਹੜੀ ਗੱਲ ਮਠਾਰੂ ਸਾਹਿਬ ਕਰ ਰਹੇ ਆ, ਗੱਲਾਂ ਤਾਂ ਮਤਲਬ ਸਿਧਾਂਤਕ ਤੌਰ ਤੇ ਤਾਂ ਸਹੀ ਕਰ ਰਹੇ ਆ, ਪਰ ਉਹ ਉਹ ਥਰਮਾਮੀਟਰ ਆਪਣੇ ਪ੍ਰਧਾਨ ਤੇ ਨਹੀਂ ਲਾ ਰਹੇ ਉਹ ਕਿ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪੁੱਤ ਨੂੰ ਵੀ ਬਣਾਇਆ, ਆਪਣੀ ਨੂੰਹ ਨੂੰ ਵੀ ਬਣਾਇਆ, ਆਪਣੇ ਜੀਜੇ ਨੂੰ ਵੀ, ਉਹਦੇ ਉਹਦੇ ਸਾਲੇ ਨੂੰ ਵੀ ਬਣਾਇਆ, ਆਪਣੇ ਬਹਿਨੋਈ ਨੂੰ ਜਨਮੇਜਾ ਸੇਖੋਂ ਨੂੰ ਵੀ ਬਣਾਇਆ ਤੇ ਮਨਪ੍ਰੀਤ ਬਾਦਲ ਨੂੰ ਵੀ ਬਣਾਇਆ। ਉਹ ਪਰਿਵਾਰਵਾਦ ਨਹੀਂ ਉਹਨਾਂ ਨੂੰ ਦਿਖਦਾ। ਜੇ ਕਿਸੇ ਔਰ ਅਕਾਲੀ ਨੇ ਕੋਈ ਟਿਕਟ ਮੰਗ ਲਈ ਆਪਣੇ ਪੁੱਤ ਲਈ ਜਾਂ ਧੀ ਲਈ, ਉਹ ਪਰਿਵਾਰਵਾਦ ਨੂੰ ਉਹ ਗਿਣਾ ਗਿਣਾ ਕੇ ਮਿਹਣੋ ਮਿਹਣੀ ਹੋ ਰਹੇ ਹੈ। ਮੈਂ ਤਾਂ ਮੈਨੂੰ ਹੈਰਾਨੀ ਹੁੰਦੀ ਹੈ ਕਿ ਬਾਦਲ ਸਾਹਿਬ ਪ੍ਰਧਾਨ ਆਖਰ ਬਣ ਬਣ ਕੇ ਕਿਹਦਾ ਰਹਿਣਾ ਚਾਹੁੰਦੇ ਆ? ਉਹ ਬੰਦੇ ਤਾਂ ਤਕਰੀਬਨ ਸਾਰੇ ਛੱਡ ਕੇ ਜਾਈ ਜਾ ਰਹੇ ਆ, ਥੋੜੇ ਬਹੁਤ ਇੱਕ ਦੋ ਕੋਈ ਹੋਰ ਹੈਗੇ ਆ, ਉਹ ਵੀ ਚਲੇ ਜਾਣਗੇ। ਜਿਹੜੇ ਵੱਡੇ ਲੀਡਰ ਸੀਗੇ, ਪੂਰੀ ਦੀ ਪੂਰੀ ਕੋਰ ਕਮੇਟੀ ਭੰਗ ਕਰਤੀ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਦਬਕਾ ਮਾਰਨ ਲਈ ਕਿ ਬਈ ਮੈਂ ਪਾਰਟੀ ਦਾ ਬੌਸ ਹਾਂ, ਮੈਂ ਕੋਈ ਵੀ ਕਮੇਟੀ ਭੰਗ ਕਰ ਸਕਦਾ, ਕੋਈ ਵੀ ਕਮੇਟੀ ਮੁੜ ਕੇ ਖੜੀ ਕਰ ਸਕਦਾ। ਸੋ ਇਦਾਂ ਦਾ ਜਦੋਂ ਰਵੱਈਆ ਬਣਿਆ ਹੋਇਆ ਹੋਵੇ। ਦੂਜੀ ਗੱਲ ਉਹ ਕਹਿ ਰਹੇ ਕਿ ਅਕਾਲੀ ਦਲ ਤੇ ਬੜੇ ਸੰਕਟ ਆਏ, ਅਕਾਲੀ ਦਲ ਤੇ ਸੰਕਟ ਬਹੁਤ ਆਏ, ਸੰਕਟ ਬਾਹਰੋਂ ਆਏ। ਅਕਾਲੀ ਦਲ ਦਾ ਸੰਕਟ ਇਹ ਜਿਹੜਾ ਹੈਗਾ ਉਹ ਗੁਰੂ ਮਹਾਰਾਜ ਦੀ ਬੇਅਦਬੀ ਦਾ ਸੰਕਟ ਹੈ। ਜਿਹੜੀ ਗੁਰੂ ਮਹਾਰਾਜ ਦੀ ਬੇਅਦਬੀ ਕਰਵਾਈ ਗਈ ਹੈ ਇਹਨਾਂ ਦੇ ਵੱਡੇ ਆਗੂਆਂ ਵੱਲੋਂ, ਉਹ ਸੰਕਟ ਅਕਾਲੀ ਦਲ ਦੇ ਸ਼ਾਇਦ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਪਹਿਲੀ ਵਾਰੀ ਲਿਖਿਆ ਜਾ ਰਿਹਾ ਹੈ ਤੇ ਅਜੇ ਵੀ ਉਹ ਮਤਲਬ ਕਲੇਮ ਕਰੀ ਜਾ ਰਹੇ ਕਿ ਮੇਰੇ ਤੋਂ ਕਾਬਲ ਕੋਈ ਨਹੀਂ ਹੈ ਲੀਡਰ। ਸਾਰਾ ਐਵੀਡੈਂਸ ਸਾਹਮਣੇ ਆਉਣ ਦੇ ਬਾਵਜੂਦ ਵੀ ਇਹ ਜਿਹੜਾ ਕਲੇਮ ਪਾਇਆ ਜਾ ਰਿਹਾ ਕਿ ਮੈਂ ਬੌਸ ਹਾਂ, ਮੈਂ ਹੀ ਪਾਰਟੀ ਨੂੰ ਕੱਢ ਸਕਦਾ, ਦਸ ਸਾਲ ਤੋਂ ਜ਼ਮਾਨਤਾਂ ਜ਼ਬਤ ਹੁੰਦੀਆਂ ਜਾ ਰਹੀਆਂ, ਲੇਕਿਨ ਮਤਲਬ ਅਜੇ ਵੀ ਉਹਨਾਂ ਨੂੰ ਇਹ ਚੀਜ਼ ਸਮਝ ਨਹੀਂ ਆ ਰਹੀ। ਬੰਦੇ ਉਹਨਾਂ ਦੇ ਨਾਲ ਦੇ ਸਾਰੇ ਛੱਡ ਕੇ ਜਾ ਚੁੱਕੇ ਆ, ਅੱਧੀ ਤੋਂ ਵੱਧ ਕੋਰ ਕਮੇਟੀ ਛੱਡ ਕੇ ਜਾ ਚੁੱਕੀ ਹੈ ਤੇ ਇਸ ਤਰੀਕੇ ਦੇ ਜਦੋਂ ਹਾਲਾਤ ਬਣੇ ਹੋਏ ਹੈ ਤੇ ਪਾਰਟੀ ਕਿੱਥੇ ਜਾਏਗੀ?
ਜੀ
ਦਸ ਸਾਲਾਂ ਤੋਂ ਜ਼ਮਾਨਤਾਂ ਜ਼ਬਤ, ਲਾਸਟ ਇਲੈਕਸ਼ਨ ਦੇ ਵਿੱਚ ਤੇਰਾਂ ਤੋਂ ਦਸ ਦੀਆਂ ਜ਼ਮਾਨਤਾਂ ਜ਼ਬਤ ਹੈ। ਸੋ ਉਹ ਮਤਲਬ ਕਿੱਥੇ ਪਹੁੰਚਾਉਣਾ ਚਾਹੁੰਦੇ ਆ? ਮੈਨੂੰ ਤਾਂ ਇਸ ਗੱਲ ਤੇ ਹੈਰਾਨੀ ਹੁੰਦੀ ਹੈ ਕਿ ਬਈ ਬਿਲਕੁਲ ਵੀ ਪਾਰਟੀ ਦੇ ਨਾਲ ਮੋਹ ਪਿਆਰ ਨਹੀਂ ਹੈ। ਇਸੇ party ਨੇ ਬਾਦਲ ਪਰਿਵਾਰ ਨੂੰ ਬਹੁਤ ਕੁਝ ਦਿੱਤਾ ਹੈ, ਪੰਜ ਵਾਰੀ ਸੀਐਮ ਦਿੱਤਾ ਉਹਨਾਂ ਨੂੰ।
Okay,
ਸੁਖਬੀਰ ਬਾਦਲ ਖੁਦ ਮੰਤਰੀ ਰਹੇ ਹੈ, ਉਹਨਾਂ ਦੀ ਘਰ ਵਾਲੀ ਮੰਤਰੀ ਰਹੀ ਹੈ, ਉਹਨਾਂ ਦਾ ਸਾਲਾ ਮੰਤਰੀ ਰਿਹਾ, ਉਹਨਾਂ ਦਾ ਭਰਾ ਮਨਪ੍ਰੀਤ ਬਾਦਲ, ਉਸਨੇ ਬਹੁਤ ਇੰਜੋਏ ਕੀਤਾ ਇਸੇ ਪਾਰਟੀ ਦੇ ਬੈਨਰ ਥੱਲੇ। ਸੋ ਇਸ ਪਾਰਟੀ ਨੂੰ ਅੱਜ ਮਤਲਬ ਡੁੱਬਦਾ ਉਹ ਬਣੇ ਹੋਏ ਆ, ਡੁੱਬਦਾ ਕਾਰਨ ਬਣੇ ਹੋਏ, ਲੇਕਿਨ ਉਹ ਛੱਡ ਨਹੀਂ ਰਹੇ ਆ।
thank you
ਇਹਦੇ ਵਿੱਚੋਂ ਸਾਰਾ ਮੈਂ ਸਮਝਦਾ ਕਿ ਵੀ ਉਹਨਾਂ ਨੂੰ ਕਦੋਂ ਮਹਾਰਾਜ ਸੁਮੱਤ ਦੇਗਾ ਤੇ ਇਹ ਅਕਾਲੀ ਮੁੜ ਕੇ ਖੜੇ ਹੋਣਗੇ।
ਜੀ ਜੀ thank you very much. ਆਪਾਂ ਜਵਾਬ ਲੈਂਦੇ ਹਾਂ ਮਠਾੜੂ ਸਾਹਿਬ, ਇਸੇ ਮਾਮਲੇ ਤੇ ਸਵਾਲ ਅਮਰਿੰਦਰ ਜੀ ਦਾ। ਉਹ ਕਹਿੰਦੇ ਕਿ ਜੇ ਆਪਾਂ ਇੱਕ ਪਾਸੇ ਗੱਲ ਕਰਦੇ ਹਾਂ ਪਰਿਵਾਰਵਾਦੀ ਤੇ ਦੂਜੇ ਪਾਸੇ ਸੁਖਬੀਰ ਬਾਦਲ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਵਜ਼ਾਰਤ ਚ ਆਉਣ ਦੇ ਮਾਮਲੇ ਨੂੰ ਲੈ ਕੇ, ਉਹ ਸਾਰੇ ਮੁੱਦਿਆਂ ਤੇ ਸੁਖਬੀਰ ਬਾਦਲ ਵੀ ਕਟਹਿਰੇ 'ਚ ਕਹਿੰਦੇ ਖੜੇ ਹੁੰਦੇ ਨਜ਼ਰ ਆਉਂਦੇ ਔਰ ਪਾਰਟੀ ਡੁੱਬ ਰਹੀ ਹੈ, ਫਿਰ ਕਿਉਂ ਨਹੀਂ ਇਹਦਾ ਕੋਈ ਹੱਲ ਕੱਢਿਆ ਜਾ ਰਿਹਾ?
ਦੇਖੋ ਸਿੱਧੂ ਸਾਹਿਬ, ਗੱਲ ਪਤਾ ਕੀ ਹੈ, ਮੈਂ ਅਮਰਿੰਦਰ ਸਿੰਘ ਜੀਆਂ ਦਾ ਬੜਾ ਸਤਿਕਾਰ ਕਰਦਾ, ਪਰੰਤੂ ਕਈ ਇਹ ਸ਼ਬਦ ਇਹੋ ਜਿਹੇ ਵਰਤ ਜਾਂਦੇ ਆ ਜਿਨ੍ਹਾਂ ਤੇ ਮੈਨੂੰ ਹਮੇਸ਼ਾ ਇਤਰਾਜ਼ ਰਹਿੰਦਾ। ਦੇਖੋ, ਇਹਨਾਂ ਨੇ ਕਿਹਾ ਇਹਨਾਂ ਦੇ ਵੱਡੇ ਆਗੂਆਂ ਨੇ ਬੇਅਦਬੀ ਕਰਵਾਈ, ਉਹਦੇ ਸਬੂਤ ਹੈ। ਅਗਰ ਸਬੂਤ ਹੈ ਤਾਂ ਕਿੱਥੇ ਹੈ? ਕਿਹੜੇ ਆਗੂ ਨੇ ਬੇਅਦਬੀ ਕਰਵਾਈ ਹੈ? ਦੋ ਸਰਕਾਰਾਂ ਨਿਕਲ ਗਈਆਂ, ਉਹਨਾਂ ਨੇ ਅੱਜ ਤੱਕ ਨਾ ਹੀ ਤਾਂ ਪਾਰਟੀ ਦੇ ਕਿਸੇ ਲੀਡਰ ਨੂੰ ਔਰ ਨਾ ਹੀ ਕਿਸੇ ਪਾਰਟੀ ਦੇ ਵਰਕਰ ਨੂੰ ਅੱਜ ਤੱਕ ਇਨਵੋਲਵ ਕਿਉਂ ਨਹੀਂ ਕੀਤਾ? ਇਹ ਸਬੂਤਾਂ ਦੀ ਗੱਲ ਕਰਦੇ ਆ, ਉਹ ਸਬੂਤ ਕਿੱਥੇ ਹੈ? ਇਹਨਾਂ ਕੋਲੇ ਹੋਣਗੇ, ਇਹ ਦੇ ਦੇਣ ਜਾ ਕੇ ਕਿਹਨੂੰ ਦੇਣੇ ਆ। ਪਹਿਲਾਂ ਇਹਨਾਂ ਨੇ ਵਿਜੇ ਕੁੰਵਰ ਪ੍ਰਤਾਪ ਜਿਹੜਾ ਹੈਗਾ ਉਹਨੂੰ ਵਰਤਿਆ। ਮੈਂ ਨਾ ਇੱਕ ਗੱਲ ਕਹਿਣੀ ਚਾਹਾਂਗਾ, ਜਿਹੜੀ ਪਰਿਵਾਰਵਾਦ ਦੀ ਗੱਲ ਹੈਗੀ ਹੈ, ਦੇਖੋ ਇਹ ਗੱਲ ਇਹ ਜਿਹੜੇ ਦੂਸਰੇ ਲੀਡਰਾਂ ਨੂੰ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਰੁਤਬੇ ਦੇ ਨਾਲ ਜੋੜ ਕੇ ਗੱਲ ਕਰਦੇ ਆ ਕਿ ਇਹ ਪਰਿਵਾਰਵਾਦ। ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਉਹ ਇੱਕ ਪ੍ਰਕਿਰਿਆ ਹੈ। ਅਮਰਿੰਦਰ ਸਿੰਘ ਜੀ ਨੂੰ ਪਤਾ, ਉਹ ਡੈਲੀਗੇਟਾਂ ਦਾ ਇਜਲਾਸ ਹੁੰਦਾ ਔਰ ਡੈਲੀਗੇਟ ਮੈਜੋਰਟੀ ਨਾਲ ਕੋਈ ਵੀ ਬੰਦਾ, ਮੈਂ ਅਮਰਿੰਦਰ ਸਿੰਘ ਵੀ ਹੈਗੇ ਆ, ਇਹ ਵੀ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਕਲੇਮ ਕਰਨਾ ਚਾਹੁੰਦੇ ਆ ਤਾਂ ਡੈਲੀਗੇਟਾਂ ਦੇ ਇਜਲਾਸ 'ਚ ਹਿੱਸਾ ਲੈਣ, ਇਹ ਆਪਣੀ ਵੋਟਾਂ ਦੇ ਵਿੱਚ ਖੜੇ ਹੋਣ, ਜੇ ਅਗਰ ਇਹਨਾਂ ਨੂੰ ਬਣਨਗੇ ਤਾਂ ਇਹ ਬਣ ਜਾਣਗੇ। ਉਹ ਇੱਕ ਪ੍ਰਕਿਰਿਆ ਹੈ ਤੇ ਉਹਦਾ ਦਸੰਬਰ ਦੇ ਵਿੱਚ ਲਗਭਗ, ਅਗਰ ਮੈਂ ਗਲਤ ਨਾ ਹੋਵਾਂ, ਨਵੰਬਰ ਦਸੰਬਰ ਦੇ ਵਿੱਚ VOTING ਹੋਣੀ ਹੈ, ਡੈਲੀਗੇਟਾਂ ਦਾ ਇਜਲਾਸ ਹੋਊ, ਉਹ ਜਿਹਨੂੰ ਪ੍ਰਧਾਨ ਬਣ ਬਣਾਉਣਗੇ ਉਹ ਪ੍ਰਧਾਨ ਬਣ। ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਹੀਂ ਬਣਾਉਣਾ ਬਣਾਉਣਗੇ ਉਹ, ਤੇ ਉਹ ਕੋਈ ਗੱਲ ਨਹੀਂ, ਕੋਈ ਹੋਰ ਪ੍ਰਧਾਨ ਬਣ ਜਾਏਗਾ। ਸੋ ਇਹ ਜਿਹੜੀਆਂ ਗੱਲਾਂ ਹੈਗੀਆਂ ਕਿ ਉਹਨਾਂ ਨੂੰ ਬਣਾ ਦਿੱਤਾ ਹੈਗਾ, ਮੈਂ ਉਹਨਾਂ ਗੱਲਾਂ 'ਚ ਬਹੁਤਾ ਨਹੀਂ ਜਾਵਾਂਗਾ।
ਮਠਾੜੂ ਸਾਹਿਬ ਇੱਕ ਮਠਾੜੂ ਸਾਹਿਬ ਇੱਕ ਸਵਾਲ ਮੈਂ ਲੈਣਾ ਚਾਹੁੰਦਾ ਤੁਹਾਡੇ ਤੋਂ। ਮਠਾੜੂ ਸਾਹਿਬ, ਇੱਕ ਸਵਾਲ ਮੈਂ ਲੈਣਾ ਚਾਹੁੰਦਾ, ਜਿਸ ਡੈਲੀਗੇਟ ਇਜਲਾਸ ਦੀ ਗੱਲ ਕਰਦੇ ਹਾਂ ਉਹੀ ਗੱਲ ਸੁਖਦੇਵ ਸਿੰਘ ਢੀਂਡਸਾ ਕਹਿ ਰਹੇ ਕਿ ਡੈਲੀਗੇਟ ਇਜਲਾਸ ਬੁਲਾਇਆ ਜਾਏਗਾ ਔਰ ਉਹਦੇ 'ਚ ਨਵਾਂ ਪ੍ਰਧਾਨ ਚੁਣਿਆ ਜਾਏਗਾ।
ਬਿਲਕੁਲ ਬਿਲਕੁਲ
ਫਿਰ ਲੜਾਈ ਤਾਂ ਉੱਥੇ ਆ ਕੇ ਖੜੀ ਹੁੰਦੀ ਹੈ ਨਾ ਕਿ ਕਿਹਦਾ ਡੈਲੀਗੇਟ ਇਜਲਾਸ ਸਹੀ ਮੰਨਿਆ ਜਾਏ। ਢੀਂਡਸਾ ਹੁਣੀ ਕਹਿ ਰਹੇ ਕਿ ਅਸੀਂ ਵੀ ਡੈਲੀਗੇਟ ਇਜਲਾਸ ਬੁਲਾਵਾਂਗੇ, ਫਿਰ ਉਹਦੇ 'ਚ ਫੈਸਲਾ ਹੋਏਗਾ।
ਸਿੱਧੂ ਸਾਹਿਬ, ਇਹ ਇੱਕ ਪ੍ਰਕਿਰਿਆ ਹੈ, ਇਹਦੇ 'ਚ ਭਰਤੀ ਹੁੰਦੀ ਹੈ ਕੈਂਡੀਡੇਟ, ਇਹਦੇ 'ਚ ਭਰਤੀ ਹੁੰਦੀ ਹੈ, ਪਰਚੀਆਂ ਕੱਟ ਕੇ ਇੱਕ ਕੁਝ ਉਹਦੇ ਮੈਂਬਰ ਬਣਾਏ ਜਾਂਦੇ ਆ, ਪਾਰਟੀ ਦੇ ਭਰਤੀ ਕਰਦੇ ਆ। ਭਰਤੀ ਕਰਨ ਤੋਂ ਬਾਅਦ ਹਲਕਾ ਵਾਈਜ਼ ਜਿਹੜੇ ਡੈਲੀਗੇਟ ਬਣਦੇ ਆ, ਜ਼ਿਲ੍ਹਾ ਵਾਈਜ਼ ਡੈਲੀਗੇਟ ਬਣਦੇ ਆ, ਉਸ ਤੋਂ ਬਾਅਦ ਪੰਜਾਬ ਵਾਈਜ਼ ਡੈਲੀਗੇਟ ਬਣਦੇ ਆ।
ਜੀ
VOTING ਲੋਕਤੰਤਰਿਕ ਪ੍ਰਕਿਰਿਆ ਹੈ, ਉਹ ਡੈਲੀਗੇਟਾਂ ਦੀ ਵੋਟ। ਹੁਣ ਢੀਂਡਸਾ ਸਾਹਿਬ ਡੈਲੀਗੇਟ ਕਿਹਦਾ ਕਿੱਥੇ ਬੁਲਾਉਣਗੇ, ਕਿਹਦਾ ਬੁਲਾਉਣਗੇ? ਢੀਂਡਸਾ ਸਾਹਿਬ ਤਾਂ ਪਾਰਟੀ ਦੇ ਵਿੱਚ ਹੀ ਨਹੀਂ। ਡੈਲੀਗੇਟ ਅਗਰ ਸੈਸ਼ਨ ਬੁਲਾਏਗੀ ਤਾਂ ਜਿਹੜੀ ਵਰਕਿੰਗ ਕਮੇਟੀ ਹੈ ਜਿਹੜੀ ਸੰਵਿਧਾਨਕ ਕਮੇਟੀ ਹੈ ਉਹ ਡੈਲੀਗੇਟ ਉਹ ਬੁਲਾਏਗੀ ਔਰ ਉਹ ਡੈਲੀਗੇਟ ਆਪਣੀ ਚੋਣ ਕਰਨਗੇ। ਪ੍ਰਧਾਨ ਦਾ ਅਗਰ ਕੋਈ ਕੈਂਡੀਡੇਟ ਸਾਹਮਣੇ ਖੜਾ ਹੋਏਗਾ ਤਾਂ ਉਹ ਦੇਖ ਲਾਂਗੇ ਵੀ ਕੌਣ ਖੜਾ ਹੁੰਦਾ ਹੈ ਔਰ ਕਿਹਨੂੰ ਡੈਲੀਗੇਟ ਜ਼ਿਆਦਾ ਵੋਟਾਂ ਪਾਉਂਦੇ ਆ। ਅੱਛਾ, ਅਗਰ ਨਵੇਂ ਸਿਰੇ ਤੋਂ ਕਰਨਾ ਚਾਹਣਗੇ ਤਾਂ ਨਵੀਂ ਭਰਤੀ ਹੋਏਗੀ, ਨਵੀਆਂ ਭਰਤੀਆਂ ਹੋਣਗੀਆਂ, ਸਾਰੇ ਆਪੋ ਆਪਣੀ ਭਰਤੀ ਕਰਨਗੇ ਡੈਲੀਗੇਟ ਬਣਨ ਵਾਸਤੇ। ਇੱਕ ਇਹ ਲੋਕਤੰਤਰਿਕ ਪ੍ਰਕਿਰਿਆ ਹੈ। ਦੇਖੋ, ਇੱਕ ਹਮੇਸ਼ਾ ਇਹ ਨਾ ਕਿ ਲਿਫਾਫੇ ਚੋਂ ਨਿਕਲਦਾ ਹੈ। ਸੋ ਮੈਂ ਨਾ ਇੱਕ ਨਾ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ, ਸਿਰਫ ਇੱਕ ਬੰਦੇ ਨੂੰ ਟਾਰਗੇਟ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹ ਪ੍ਰਧਾਨ ਨੇ, ਉਹਨਾਂ ਨੂੰ ਟਾਰਗੇਟ, ਇੱਕ ਪਰਿਵਾਰ ਨੂੰ ਟਾਰਗੇਟ ਕਰਨ ਵਾਸਤੇ। ਮੈਂ ਹੈਰਾਨ ਹੈ ਕਿ ਜਿਹੜੇ ਅੱਜ ਦੇ ਲੀਡਰ ਆ, ਚਾਹੇ ਅਮਰਿੰਦਰ ਸਿੰਘ ਜੀ ਵੀ ਹੈ, ਮੈਂ ਇਹਨਾਂ ਨੂੰ ਵੀ ਕਹੂੰਗਾ ਕਿਉਂਕਿ ਇਹ ਵੀ ਬੜੀ ਕਈ ਵਾਰੀ ਇਹੋ ਜਿਹੀ ਸ਼ਬਦਾਵਲੀ ਵਰਤ ਜਾਂਦੇ ਆ, ਚਾਹੇ ਢੀਂਡਸਾ ਗਰੁੱਪ ਹੈਗਾ, ਚਾਹੇ ਕੋਈ ਪੰਥਕ ਜਥੇਬੰਦੀ ਇੱਧਰ ਉੱਧਰੋਂ ਜਿਹੜੇ ਆਪਣੇ ਆਪ ਚਿੱਟੇ ਪੰਥਕ ਬਣੇ ਆ ਉਹਨਾਂ ਦੀ ਗੱਲ ਕਰ ਲਈਏ, ਚਾਹੇ ਕੋਈ bjp ਦੁਆਰਾ ਛੱਡੇ ਹੋਏ, ਚਾਹੇ ਕੋਈ bhagwant mann ਮਾਨ ਸਰਕਾਰ ਦੇ ਛੱਡੇ ਹੋਏ ਬੰਦੇ ਜਿਹੜਾ ਨੇ ਹੁਣ ਹਊਆ ਬੋਲ ਛੱਡਿਆ ਕਿ ਘੇਰ ਲਓ ਹੁਣ ਛੇਤੀ ਤੋਂ ਛੇਤੀ, ਸੁਖਬੀਰ ਬਾਦਲ ਨੂੰ ਮੌਕਾ ਹੈ। ਕੁਝ ਕੁ ਮੈਂ ਬੇਨਤੀ ਕਰੂੰਗਾ, ਸਾਡੇ ਮੀਡੀਆ ਦਾ ਬੜਾ ਵੱਡਾ ਰੋਲ ਹੈ ਵਿੱਚ, ਕੁਝ ਕੁ ਮੀਡੀਆ, ਮੈਂ ਸਾਰੇ ਨੂੰ ਨਹੀਂ ਕਹਿੰਦਾ, ਉਹਨਾਂ ਦਾ ਬੜਾ ਵੱਡਾ ਰੋਲ ਹੈ। ਉਹ ਲੱਗੇ ਹੋਏ ਨੇ ਵੀ ਬਸ ਢਾਹ ਲਓ ਸੁਖਬੀਰ ਬਾਦਲ ਨੂੰ। ਉਹਨੂੰ ਢਾਉਣ ਵਾਸਤੇ ਸਾਰੀਆਂ ਮਰਿਆਦਾ ਦਾ ਘਾਣ, ਸਾਰਾ ਕੁਝ ਨੈਸ ਤਹਿਸ ਨਹਿਸ ਕਰ ਰਹੇ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਗਰਿਮਾ ਹੈਗੀ ਹੈ ਉਸ ਰੁਤਬੇ ਨੂੰ ਜਿਹੜਾ ਹੈਗਾ ਇਹ ਲੋਕ ਮੇਰਾ ਲਾਸਟ ਲੈ ਲਓ, ਮੇਰਾ ਮੈਨੂੰ ਸਿੱਧੂ ਸਾਹਿਬ ਮੇਰੀ ਗੱਲ ਪੂਰੀ ਕਰ ਲੈਣ ਤੋਂ, ਵਿਚਾਲੇ ਨਾ ਛੱਡੋ।
ਆਪਾਂ ਜਵਾਬ ਲੈਂਦੇ ਹਾਂ, ਬਿਲਕੁਲ ਬਿਲਕੁਲ ਤੁਹਾਡਾ ਵਿਊ ਪੁਆਇੰਟ ਆ ਗਿਆ। ਜੀ ਜੀ
ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹਨਾਂ ਨੇ ਸੁਖਬੀਰ ਬਾਦਲ ਤੋਂ ਛੋਟਾ ਕਰਤਾ, ਹੁਣ ਇਹ ਕਹਿੰਦੇ ਸੁਖਬੀਰ ਬਾਦਲ ਜਿਵੇਂ ਅਕਾਲ ਤਖਤ ਦੇ ਜਥੇਦਾਰ ਨੂੰ ਕਹੂਗਾ, ਉਹ ਭਾਈ ਜੇ ਸੁਖਬੀਰ ਬਾਦਲ ਨੇ ਅਕਾਲ ਤਖਤ ਦੇ ਜਥੇਦਾਰ ਤੋਂ ਕੰਮ ਕਰਵਾਉਣਾ ਹੈ, ਫਿਰ ਤੁਸੀਂ ਉੱਥੇ ਕੀ ਲੈਣ ਜਾਂਦੇ ਹੋ? ਜਿਹੜੀ ਉੱਥੇ ਸ਼ਿਕਾਇਤ ਲੈ ਕੇ ਗਏ ਹੋ ਅਕਾਲ ਤਖਤ ਦੇ ਜਥੇਦਾਰ ਕੋਲੇ, ਉੱਥੇ ਲੈਣ ਕੀ ਗਏ ਹੋ ਤੁਸੀਂ? ਤੁਹਾਨੂੰ ਪਤਾ ਹੀ ਹੈ ਵੀ ਸੁਖਬੀਰ ਬਾਦਲ ਨੇ ਜਿਹੜਾ ਹੈਗਾ ਅਕਾਲ ਤਖਤ। ਦੂਸਰੀ ਗੱਲ, ਇਹਨਾਂ ਨੇ ਅਕਾਲ ਤਖਤ ਦੀ ਮਰਿਆਦਾ ਭੰਗ ਕਰਤੀ। ਹੁਣ ਇੱਕ ਨਾ ਨਵਾਂ ਹਊਆ ਕ੍ਰੀਏਟ ਕੀਤਾ, ਇੱਕ ਉਹ ਜਿਹੜਾ ਬੇਅਦਬੀਆਂ ਦਾ ਮੁੱਖ ਦੋਸ਼ੀ ਹੈ ਇੱਕ ਪ੍ਰਦੀਪ ਕਲੇਰ, ਉਹਨੂੰ ਕੋਈ ਕਸਰ ਨਹੀਂ ਛੱਡ ਰਹੇ ਹੀਰੋ ਬਣਾਉਣ ਵਾਸਤੇ। ਕਿੱਥੇ ਤਾਂ ਉਹਦੀ ਖੁੱਲ੍ਹੇਆਮ ਫਾਂਸੀ ਦੀ ਸਜ਼ਾ ਦੀ ਮੰਗ ਕਰਨੀ ਚਾਹੀਦੀ ਹੈ ਕਿ ਇਹ ਬੰਦਾ ਜਿਹੜਾ ਹੈਗਾ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹਜ਼ੂਰੀ ਬਾਬੇ ਦੀ ਬੀੜ ਚੱਕੀ ਹੈ ਤੇ ਉਹਦਾ ਬੇ ਅੰਗਾਂ ਦੀ ਬੇਅਦਬੀ ਕੀਤੀ ਹੈ, ਪਤਾ ਨਹੀਂ ਉਹ ਮੰਨਿਆ ਹੋਇਆ, ਸਿੱਟ ਦੇ ਵਿੱਚ ਸਬੂਤ ਹੈ, ਸਾਰਾ ਕੁਝ ਕਨਫੈਸ ਕੀਤਾ, ਉਹਨੂੰ ਗਵਾਹ ਬਣਾ ਰਹੇ ਨੇ, ਉਹਨੂੰ ਛੱਡ ਕੇ ਉਹਨੂੰ ਦਾਨ ਉਹਨੂੰ ਛੱਡਤਾ, ਕਹਿੰਦੇ ਜੀ ਇਹਨੂੰ ਛੱਡ ਦਿਓ।
ਓਕੇ, ਤੁਹਾਡੀ ਤੁਹਾਡੀ ਗੱਲ ਆ ਗਈ, ਆ ਗਈ ਮਠਾੜੂ ਸਾਹਿਬ,
ਆਪਣੇ ਜਿਹੜੇ ਇਹ ਲੋਕ, ਮੇਰੀ ਲਾਸਟ, ਇਹ ਲੋਕ ਜਿਹੜੇ ਹੈਗੇ ਜਿਵੇਂ ਕੁੰਵਰ ਵਿਜੇ ਪ੍ਰਤਾਪ ਨੂੰ ਨਹੀਂ ਚੱਕਿਆ ਸੀ ਇਹਨਾਂ ਨੇ, ਉਹਨੂੰ ਜਾ ਕੇ ਸਰੋਪਾ ਬੈਗ ਨੂੰ ਭੇਟ ਕਰ ਰਹੇ।
ਮਠਾੜੂ ਸਾਹਿਬ ਤੁਹਾਡਾ ਤੁਹਾਡਾ ਵਿਊ ਬਣਾ ਗਿਆ ਬਿਲਕੁਲ ਬਿਲਕੁਲ ਇਸ ਮੁੱਦੇ ਤੇ।
ਇਹਨਾਂ ਦਾ ਇਹਨਾਂ ਦਾ ਵੱਸ ਚੱਲੇ ਨਾ, ਇਹ ਲੋਕਾਂ ਦਾ ਵੱਸ ਚੱਲੇ, ਪ੍ਰਦੀਪ ਕਲੇਰ ਨੂੰ ਅਕਾਲ ਤਖਤ ਦੀ ਜਥੇਦਾਰੀ ਦਾ ਦਾਅਵੇਦਾਰ ਕਿਹੜਾ ਨਾ ਮੰਨਦਾ, ਇੰਨੀ ਈਗੋ ਹੈਗੀ ਆ ਇਹਨਾਂ ਲੋਕਾਂ ਦੇ ਵਿੱਚ Shiromani Akali Dal the.
ਤਾਂ thank you, thank you, ਤੁਹਾਡੀ ਗੱਲ ਆ ਗਈ, ਤੁਹਾਡੀ ਗੱਲ ਆ ਗਈ ਬਿਲਕੁਲ। Thank you very much, thank you very much, thank you, thank you, ਤੁਹਾਡਾ ਵਿਊ ਪੁਆਇੰਟ ਆ ਗਿਆ, ਗੱਲ ਆ ਗਈ। ਆਪਾਂ ਫੇਰ ਆਨੇ ਇਸ ਮੁੱਦੇ ਤੇ। ਅਮਰਿੰਦਰ ਜੀ, ਮਠਾੜੂ ਸਾਹਿਬ ਦਾ ਕਹਿਣਾ ਕਿ ਇੱਕੋ ਪਾਰਟੀ ਪ੍ਰਧਾਨ ਨੂੰ ਲੈ ਕੇ ਸਾਰਾ ਕੁਝ ਟਾਰਗੇਟ ਚਾਹੇ ਭਾਜਪਾ ਕਰ ਰਹੀ ਹੈ ਚਾਹੇ ਆਪ ਕਰ ਰਿਹਾ, ਕਿ ਪੰਥਕ ਧਿਰਾਂ ਵੀ, ਨਿਸ਼ਾਨਾ ਇੱਕੋ ਹੀ ਹੈ ਕਿ ਕਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਜਿਹੜਾ ਢਾਇਆ ਜਾ ਸਕਦਾ ਹੈ। ਔਰ ਉਹ ਕਹਿੰਦੇ ਕਿ ਜਿਹੜਾ ਬੇਅਦਬੀਆਂ ਦਾ ਮੁੱਖ ਦੋਸ਼ੀ ਹੈ ਪ੍ਰਦੀਪ ਕਲੇਰ, ਉਹਦੇ ਨਾਂ ਤੇ ਬਹੁਤ ਕੁਝ ਕੀਤਾ ਜਾ ਰਿਹਾ ਹੈ। ਇਹਨਾਂ ਮੁੱਦਿਆਂ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਕਿ ਉਲਟਾ ਸਗੋਂ ਬਦਨਾਮ ਕੀਤਾ ਜਾ ਰਿਹਾ ਅਕਾਲੀ ਦਲ ਨੂੰ ਖਾਮਖਾਹ ਦੇ ਝੂਠ ਫੈਲਾ ਕੇ।
ਬਿਲਕੁਲ, ਦੇਖੋ ਸਿੱਧੂ ਸਾਹਿਬ, ਜੇ ਗੱਲਾਂ ਤਾਂ ਇਹ ਸਾਰੀਆਂ ਸਹੀ ਕਰ ਰਹੇ ਆ, ਪਰ ਇਹ ਫੈਕਸ਼ਨ ਦੂਜੇ ਤੇ ਮੜ ਰਹੇ ਆ। ਅਸਲੀ ਗੱਲ ਤਾਂ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਤਾਂ ਇਹਨਾਂ ਦੀ ਹੈ, ਵਜ਼ੀਰੀਆਂ ਇਹਨਾਂ ਨੇ ਮਾਣੀਆਂ, ਆਨੰਦ ਇਹਨਾਂ ਨੇ ਮਾਣਿਆ, ਸ਼੍ਰੋਮਣੀ ਕਮੇਟੀ ਦੀ ਚੋਣ ਇਹਨਾਂ ਨੇ ਰੁਕਵਾਈ ਹੋਈ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਭਾਜਪਾ ਦਿੱਲੀ ਦੀ ਸਰਕਾਰ ਕਰ ਦੇਵੇ ਤੇ ਜਿਵੇਂ ਇਹਨਾਂ ਦੀਆਂ ਜ਼ਮਾਨਤਾਂ ਇੱਥੇ ਜ਼ਬਤ ਹੋਈਆਂ, ਉੱਥੇ ਵੀ ਇਹਨਾਂ ਦੇ ਸਾਰੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ ਤੇ ਨਵੀਂ ਇੱਕ ਫਰੈਸ਼ ਫੇਸਿਸ ਸਾਹਮਣੇ ਆ ਜਾਣਗੇ। ਸੋ ਉਹ ਡੈਲੀਬਰੇਟਲੀ ਤੇਰਾਂ ਚੌਦਾਂ ਸਾਲ ਤੋਂ ਉਸ ਨੂੰ ਰੁਕਵਾਈ ਬੈਠੇ ਆ ਇਹ, ਤੇ ਇਲਜ਼ਾਮ ਦੂਸਰੇ ਤੇ ਲਾ ਰਹੇ ਆ ਇਹ।
ਅਮਰਿੰਦਰ ਜੀ, ਅਮਰਿੰਦਰ ਜੀ, ਤੁਸੀਂ ਆਪਣੀ ਗੱਲ ਜ਼ਰੂਰ ਕਿਹੋ, ਐਮ ਸੌਰੀ ਵਿੱਚ ਟੋਕਣ ਲੱਗਿਆ, ਪਰ ਅਕਾਲੀ ਦਲ ਤਾਂ ਇਹ ਕਹਿ ਰਿਹਾ ਕਿ ਨਾਗਪੁਰ ਦਾ ਹੀ ਆਪਰੇਸ਼ਨ ਚੱਲ ਰਿਹਾ।
ਬਿਲਕੁਲ ਨਾਗਪੁਰ ਤੋਂ ਹੀ ਚੱਲ ਰਿਹਾ ਨਾ, ਤੇ ਨਾਗਪੁਰ ਪਹੁੰਚਿਆ ਕੌਣ ਹੈ?
ਨਾਗਪੁਰ ਆਪਰੇਸ਼ਨ ਆਪਾਂ ਜਾਣਦੇ ਹਾਂ।
ਮਸਲਾ ਤਾਂ ਹੈ ਕਿ ਨਾਗਪੁਰ ਨਾਲ ਹੱਥ ਕਿਹਨੇ ਮਿਲਾਇਆ ਹੋਇਆ, ਵਜ਼ੀਰੀਆਂ ਕਿਹਨੇ ਮਾਣੀਆਂ, ਆਨੰਦ ਕਿਹਨੇ ਮਾਣਿਆ, ਸਟੇਜਾਂ ਤੇ ਉਹਨਾਂ ਦੇ ਨਾਲ ਕੌਣ ਬੈਠਦਾ। ਸੋ ਉਹ ਗੱਲਾਂ ਮਤਲਬ ਆਪਦੀਆਂ ਭੁੱਲ ਕੇ ਦੂਜਿਆਂ ਤੇ ਇਲਜ਼ਾਮਬਾਜ਼ੀ ਕਰਨੀ ਬੜੀ ਸੌਖੀ ਹੁੰਦੀ ਹੈ। ਜੇ ਉਹਨਾਂ ਦੇ ਦੂਸਰਿਆਂ ਦੇ ਅੱਲੇ ਪੱਲੇ ਕੁਝ ਹੁੰਦਾ ਤਾਂ ਉਹ ਐਸਜੀਪੀਸੀ ਦੀ ਇਲੈਕਸ਼ਨਾਂ ਹੁਣ ਤੱਕ ਕਰਵਾ ਦਿੰਦੇ ਅਨਾਉਂਸ, ਉਹ ਨਹੀਂ ਕਰਵਾ ਪਾਏ ਦਿੱਲੀ ਕੋਲੋਂ ਅਨਾਉਂਸ। ਦਿੱਲੀ ਇਹਨਾਂ ਦੇ ਨਾਲ ਖੜੀ ਹੈ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਸੁਖਬੀਰ ਬਾਦਲ ਦੇ ਨਾਲ ਖੜੀ ਹੈ। ਤੇ ਇਸ ਤੋਂ ਇਲਾਵਾ ਪ੍ਰਦੀਪ ਕਲੇਰ ਦੀ ਇਹ ਗੱਲ ਕਰ ਰਹੇ ਹਾਂ, ਬਿਲਕੁਲ ਪ੍ਰਦੀਪ ਕਲੇਰ ਗੁਨਾਹਗਾਰ ਹੈ, ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਉਹ ਗੱਲਾਂ ਕੀ ਕਹਿ ਰਿਹਾ ਹੈ ਕਿ ਮੈਂ ਡਰਾਇੰਗ ਰੂਮਾਂ 'ਚ ਕਿੰਨੀ ਵਾਰੀ ਸੁਖਬੀਰ ਬਾਦਲ ਨੂੰ ਮਿਲਿਆ, ਕੀ ਕੀ ਡਾਇਰੈਕਸ਼ਨਾਂ ਉਸ ਤੋਂ ਲਈਆਂ, ਕਿਆ ਕਿਆ ਮੈਂ ਉਸ ਤੋਂ ਕੰਮ ਕਰਾਏ, ਕਿਵੇਂ ਚਿੱਠੀਆਂ ਇੱਧਰ ਉੱਧਰ ਲੈ ਕੇ ਜਾਂਦਾ ਰਿਹਾ ਸੁਖਬੀਰ ਬਾਦਲ ਦੇ ਨਾਲ, ਉਹਦੀ ਕਨਾਈਵੈਂਸ ਕੀ ਦੇ ਨਾਲ ਹੈ। ਮਸਲਾ ਇਹ ਹੈ, ਮਸਲਾ ਇਹ ਨਹੀਂ ਹੈ ਕਿ ਉਹ ਗੁਨਾਹ ਤੋਂ ਮੁਕਤ ਨਹੀਂ ਕੀਤਾ ਜਾ ਰਿਹਾ, ਗੁਨਾਹਗਾਰ ਉਹ ਖੜਾ ਹੈ, ਲੇਕਿਨ ਅਕਾਲੀ ਦਲ ਦਾ, ਬਾਦਲ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈ ਉਹਦੇ ਨਾਲ ਪੀਂਘਾਂ ਝੂਟਦਾ ਰਿਹਾ ਹੈ। ਉਹ ਜਿਹੜੀ ਗੱਲ ਹੈ ਉਹ ਪਬਲਿਕ ਦੇ ਵਿੱਚ ਰੜਕ ਰਹੀ ਹੈ ਕਿ ਇਹ ਉਹਦੇ ਨਾਲ ਕਿਆ ਸਾਂਝਾਂ ਪਾ ਰਿਹਾ ਸੀਗਾ, ਉਹਦੇ ਡੇਰਾ ਡੇਰੇ ਦੇ ਵਿੱਚ ਕਿੰਨੀ ਵਾਰੀ ਇਹ ਗਿਆ, ਦਿੱਲੀ ਕਮੇ ਦਿੱਲੀ ਕੋਠੀ 'ਚ ਬਾਬੇ ਦੀ ਗਿਆ ਪ੍ਰਦੀਪ ਕਲੇਰ ਦੇ ਨਾਲ, ਤੇ ਜੈਪੁਰ ਦੇ ਵਿੱਚ ਸੁਖਬੀਰ ਬਾਦਲ ਕੀ ਕਰ ਰਿਹਾ ਸੀ ਪ੍ਰਦੀਪ ਕਲੇਰ ਦੇ ਨਾਲ।
ਓਕੇ,
ਇਹ ਜਿਹੜੀਆਂ ਗੱਲਾਂ ਦਿੱਲੀ ਦੀ ਆਪਣੀ ਚੰਡੀਗੜ੍ਹ ਦੀ ਕੋਠੀ ਦੇ ਵਿੱਚ ਪ੍ਰਦੀਪ ਕਲੇਰ ਨਾਲ ਕੀ ਕਰ ਰਿਹਾ ਸੀਗਾ ਸੁਖਬੀਰ ਬਾਦਲ, ਉਹ ਕਹਿੰਦਾ ਚਿੱਠੀ ਦੇ ਉੱਪਰ ਅਪੋਲੋਜੀ ਮੇਰੇ ਸਾਹਮਣੇ ਲਿਖੀ ਗਈ, ਹਿੰਦੀ ਦੇ ਵਿੱਚ ਮਾਫੀਨਾਮਾ ਮੇਰੇ ਸਾਹਮਣੇ ਐਡ ਕੀਤਾ ਗਿਆ ਵਿੱਚ, ਜਦੋਂ ਕਿ ਬਾਬੇ ਨੇ ਨਹੀਂ ਲਿਖਿਆ ਸੀ।
ਆਪਾਂ ਆਪਾਂ ਜਵਾਬ ਲੈ ਲਈਏ।
ਇਹ ਗੱਲਾਂ ਦੇ ਉੱਪਰ ਜਿਹੜਾ ਹੈਗਾ ਗੌਰ ਕਰਨ ਵਾਲੀ ਗੱਲ ਹੈ ਕਿ ਦੋਸ਼ੀ ਜਿਹੜਾ ਹੈਗਾ ਮੇਨ ਦੋਸ਼ੀ, ਉਹ ਇਹਨਾਂ ਨੂੰ ਨਾਲ ਕਹਿ ਰਿਹਾ ਕਿ ਮੇਰੇ ਨਾਲ ਭਾਈ ਇਹ ਵੀ ਹੈਗੇ ਆ।
Okay, thank you very much.
ਮਸਲਾ ਇਹ ਹੈ।
ਤੁਹਾਡੀ ਗੱਲ ਆ ਗਈ, ਤੁਹਾਡੀ ਗੱਲ ਆ ਗਈ। ਡਾਕਟਰ ਸਾਹਿਬ ਦੇਖੋ, ਜਦੋਂ ਭਾਜਪਾ ਦੀ ਗੱਲ, ਨਾਗਪੁਰ ਆਪਰੇਸ਼ਨ ਦੀ ਗੱਲ ਕਰਦੇ ਆਂ, ਅਮਰਿੰਦਰ ਜੀ ਦਾ ਕਹਿਣਾ ਹੈ ਕਿ ਬਹੁਤ ਸਾਰੇ ਪੰਥਕ ਮੁੱਦੇ ਆ ਜਿਨ੍ਹਾਂ ਨੂੰ ਬ੍ਰੇਕਾਂ ਹੀ ਭਾਜਪਾ ਨੇ ਲਾਈਆਂ ਤੇ ਲਾਈਆਂ ਹੋਈਆਂ ਅਕਾਲੀ ਦਲ ਦੀ ਲੀਡਰਸ਼ਿਪ ਦੇ ਕਹਿਣ ਤੇ। ਪ੍ਰਦੀਪ ਕਲੇਰ ਬਾਰੇ ਵੀ ਉਹਨਾਂ ਵੱਲੋਂ ਸਵਾਲ ਖੜੇ ਕੀਤੇ ਗਏ ਆ ਕਿ ਸਵਾਲ ਇਹ ਨਹੀਂ ਕਿ ਦੋਸ਼ੀ ਨਹੀਂ, ਕਹਿੰਦੇ ਦੋਸ਼ੀ ਹੈ, ਪਰ ਜਿਹੜੇ ਤੱਥ ਰੱਖੇ ਜਾ ਰਹੇ ਉਹਨਾਂ ਦੀ ਗੱਲ ਹੈ।
ਮੈਂ ਨਾ ਬੜਾ ਹੈਰਾਨ ਹਾਂ। ਮੈਂ ਨਾ ਇਹਨਾਂ ਤੋਂ, ਆਪਣੇ ਅਮਰਿੰਦਰ ਸਿੰਘ ਜੀ ਤੋਂ ਇਹ ਗੱਲ ਐਕਸਪੈਕਟ ਨਹੀਂ ਸੀ ਕਰਦਾ। ਮੈਂ ਇਹਨਾਂ ਨੂੰ ਬੜਾ ਵਧੀਆ ਇਨਸਾਨ ਔਰ ਬੜੇ ਵਧੀਆ ਸਿੱਖ ਵਜੋਂ ਦੇਖਦਾ ਹਮੇਸ਼ਾ। ਠੀਕ ਹੈ, ਆਲੋਚਨਾ ਕਰਨੀ ਚਾਹੀਦੀ ਹੈ, ਪਰੰਤੂ ਬੰਦੇ ਨੂੰ ਕਿਸੇ ਦੇ ਵਿਰੋਧ ਦੇ ਵਿੱਚ ਇੰਨਾ ਅੰਨਾ ਨਹੀਂ ਹੋਣਾ ਚਾਹੀਦਾ ਕਿ ਆਪਾਂ ਵੈਸੇ ਹੀ ਜੋ ਵੀ ਇਹਨੂੰ ਮਾਰ ਦਿਓ, ਦੂਜਾ ਪਾਸਾ ਚਾਹੇ ਤਹਿਸ ਨਹਿਸ ਹੋ ਜੇ।
ਦੇਖੋ ਗੱਲ ਕੀ, ਇਹ ਗੱਲ ਕਿਹਦੀ ਕਰ ਰਹੇ ਨੇ? ਪ੍ਰਦੀਪ ਕਲੇਰ ਕੌਣ ਆ ਬੰਦਾ ਜਿਹਨੇ ਸਾਡੇ ਗੁਰੂ ਦੀ ਪੱਤ ਰੋਲੀ? ਉਸ ਬੰਦੇ ਦੀ ਗੱਲ ਤੇ ਯਕੀਨ ਕਰ ਰਹੇ ਆ। ਉਹਨੂੰ ਇਹ ਸਵਾਲ ਨਹੀਂ ਪੁੱਛ ਰਹੇ ਵੀ ਭਾਈ ਤੇਰੇ ਬੇਅਦਬੀ ਤੂੰ ਕਿੱਥੋਂ ਗੁਰੂ ਗ੍ਰੰਥ ਸਾਹਿਬ ਨੂੰ ਚੁੱਕਿਆ, ਤੇਰੇ ਨਾਲ ਹੋਰ ਕੌਣ ਬੰਦੇ ਸੀ? ਉਹ ਜਿਹੜਾ ਮਹਿੰਦਰਪਾਲ ਬਿੱਟੂ ਹੈ, ਉਹਦੇ ਤੇ ਲਿਆ ਕੇ ਗੱਲ ਇੱਕ ਸੌ ਚੌਂਹਠ ਦੇ ਬਿਆਨਾਂ 'ਚ ਉਹਨੇ ਬੰਦ ਕਰਤੀ ਵੀ ਮਹਿੰਦਰਪਾਲ ਬਿੱਟੂ ਨੂੰ ਪਤਾ ਸੀ, ਉਹ ਮੀਟਿੰਗਾਂ ਦੇ ਵਿੱਚ ਮੈਂ ਹੈਗਾ ਸੀ, ਡੇਰੇ ਵਾਲੇ ਬਾਬੇ ਦੀਆਂ ਮੀਟਿੰਗਾਂ ਦੇ ਵਿੱਚ। ਦੇਖੋ ਉਹਦੀ ਗੱਲ ਮੰਨ ਰਹੇ ਆ ਜਿਹੜੇ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੀ, ਜਦੋਂ ਕਿ ਉਹਦੇ ਕੋਲੇ ਕੋਈ ਸਬੂਤ ਨਹੀਂ, ਕੋਈ ਵੀਡੀਓ ਕਲਿੱਪ ਨਹੀਂ, ਕੋਈ ਫੋਟੋ ਨਹੀਂ, ਕੋਈ ਟਾਈਮਿੰਗ ਨਹੀਂ ਰਲਦੀ। ਸਾਡੇ ਬੁਲਾਰਿਆਂ ਨੇ ਵੱਖ-ਵੱਖ ਪਲੇਟਫਾਰਮਾਂ ਤੇ ਦੱਸਿਆ ਕਿ ਸਰਦਾਰ ਸੁਖਬੀਰ ਸਿੰਘ, ਉਹ ਦੋ ਤਰੀਕ ਦੀ ਗੱਲ ਕਰ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ ਉਹ ਉਹਦੇ ਚ ਚੋਣ ਜਾਬਤਾ ਲੱਗਿਆ ਹੋਇਆ ਸੀ, ਰੋਡ ਸ਼ੋਅ ਲੰਬੀ ਸਾਢੇ ਪੰਜ ਵਜੇ ਖਤਮ ਹੋਇਆ। ਉਸ ਤੋਂ ਬਾਅਦ ਇਹ ਕਹਿੰਦੇ ਨਾ ਹੈਲੀਕਾਪਟਰ, ਹੈਲੀਕਾਪਟਰ ਰਾਤ ਨੂੰ ਉੱਡ ਹੀ ਨਹੀਂ ਸਕਦਾ ਸਰਦੀਆਂ ਦੇ ਦਿਨਾਂ ਦੇ ਵਿੱਚ, ਔਰ ਉੱਡਣ ਵਾਸਤੇ ਸਰਕਾਰ ਦੀ ਪਰਮਿਸ਼ਨ ਚਾਹੀਦੀ ਹੈ, ਡਾਕੂਮੈਂਟਰੀ ਜਿਹੜੀਆਂ ਕਾਰਵਾਈਆਂ ਹੁੰਦੀਆਂ। ਹਵਾਈ ਜਹਾਜ਼ ਲੰਬੀ ਦੱਸ ਦੋ ਕਿਹੜਾ ਹਵਾਈ ਜਹਾਜ਼ ਲੰਬੀ ਤੋਂ ਜਾਂਦਾ ਹੈ? ਔਰ ਅਗਲੇ ਦਿਨ ਤਿੰਨ ਵਜੇ ਦਰਬਾਰ ਸਾਹਿਬ ਉੱਥੇ ਮੱਥਾ ਟੇਕਣ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਆ। ਉਹ ਸੁਖਬੀਰ ਸਿੰਘ ਬਾਦਲ ਇਨਸਾਨ ਹੈ ਜਾਂ ਸ਼ਕਤੀਮਾਨ ਨੇ ਵੀ ਖੁਰਰ ਕਰਕੇ ਉੱਡ ਕੇ ਦਿੱਲੀ ਚਲੇ ਗਏ, ਨਾਗ ਉੱਥੇ ਜੋਧਪੁਰ ਚਲੇ ਗਏ ਜਿੱਥੋਂ ਇਹ ਕਹਿੰਦਾ ਜੈਪੁਰ, ਤੇ ਫਿਰ ਆ ਦਰਬਾਰ ਸਾਹਿਬ।
ਓਕੇ,
ਮੇਰਾ ਕਹਿਣ ਦਾ ਪਰਪਸ ਹੈ, ਇੱਕ ਬੰਦਾ ਝੂਠ ਬੋਲ ਰਿਹਾ ਸਿਰਫ ਆਪਣੇ ਆਪ ਨੂੰ ਬਚਾਉਣ ਵਾਸਤੇ। bhagwant mann ਸਰਕਾਰ ਤੇ bjp ਦੀ ਗੱਡ ਧੁੱਪ ਇਹਦੇ ਵਿੱਚ ਸਾਹਮਣੇ ਆ ਰਹੀ ਆ। ਉਹਨਾਂ ਨੇ ਕਿਹਾ ਕਿ ਤੁਸੀਂ ਸੁਖਬੀਰ ਬਾਦਲ ਨੂੰ ਬਦਨਾਮ ਕਰੋ ਤੇ ਆ ਜਿਹੜਾ ਦੂਜਾ ਧੜਾ ਹੈ ਉਹ ਉਹਨਾਂ ਦੀ ਸਪੋਰਟ ਕਰ ਰਿਹਾ ਬਈ ਇਹਨਾਂ ਨੂੰ ਚੁੱਕੋ ਤੇ bjp ਨਾਲ ਸਮਝੌਤਾ ਕਰੀਏ।
ਆਪਾਂ ਡਾਕਟਰ ਸਾਹਿਬ, ਤੁਹਾਡੀ ਗੱਲ ਆ ਗਈ, ਆਪਾਂ ਸਮੇਂ ਦੇ ਲਿਹਾਜ਼ ਨਾਲ ਜਵਾਬ ਲੈ ਲਈਏ।
ਅਸੀਂ ਹਮੇਸ਼ਾ ਅਸੀਂ ਹਮੇਸ਼ਾ ਕਹਿੰਦੇ ਆ ਰਹੇ ਹਾਂ ਕਿ ਇਹ ਲੋਕ ਜਿਹੜੇ ਦਬਾਅ ਪਾਉਂਦੇ ਸੀ ਸੁਖਬੀਰ ਸਿੰਘ ਬਾਦਲ ਤੇ ਬਈ bjp ਨਾਲ ਸਮਝੌਤਾ ਕਰੋ। ਨਾਗਪੁਰ ਦੀ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜਾ ਨਾਗਪੁਰ ਵਾਲੀ ਗੱਲ ਹੋਈ ਆ ਉਹ ਇਹ ਹੋਈ ਆ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੋ ਟੁੱਕ ਜਵਾਬ ਦਿੱਤਾ ਭਾਰਤੀ ਜਨਤਾ ਪਾਰਟੀ ਨੂੰ। ਦੇਖੋ ਅੰਮ੍ਰਿਤਪਾਲ ਦੀ ਮਦਰ ਦਾ ਪਹਿਲਾ ਬਿਆਨ ਆਇਆ, ਉਹਨਾਂ ਨੇ ਕਿਹਾ ਅਸੀਂ ਚੋਣ ਨਹੀਂ ਲੜਾਂਗੇ, ਅੰਮ੍ਰਿਤਪਾਲ ਨੇ ਕਿਹਾ ਚੋਣ ਨਹੀਂ ਲੜਾਂਗੇ। ਜਦੋਂ ਪ੍ਰਧਾਨ ਸਾਹਿਬ ਨੇ ਸਮਝੌਤਾ ਕੱਟਤਾ ਕਿ ਅਸੀਂ ਤੁਹਾਡੇ ਨਾਲ ਚੋਣ ਨਹੀਂ ਲੜਨੀ, ਕਿਸੇ ਮੁੱਦੇ ਤੇ ਚੋਣ ਨਹੀਂ ਲੜਨੀ, ਤਾਂ ਉਹਨਾਂ ਨੇ ਨਾਲ ਦੀ ਨਾਲ ਉੱਥੋਂ ਬਿਆਨ ਆਇਆ, ਕਹਿੰਦੇ ਅਸੀਂ ਖੜਾ।
Okay, thank you very much Matharu Sahib, thank you, thank you very much.
ਔਰ ਅੱਜ Last ਲੈ ਲਓ ਮੇਰਾ, ਅੱਜ ਫਰੀਦਕੋਟ ਜਿਹੜੇ ਐਮਪੀ ਹੈਗੇ, ਫਰੀਦਕੋਟ ਤੋਂ ਜਿਹੜੇ ਐਮਪੀ ਹੈਗੇ ਉਹਨਾਂ ਦਾ ਬਿਆਨ ਸੁਣੋ।
ਤੁਹਾਡੀ ਗੱਲ ਆ ਗਈ, ਆਪਣੇ ਕੋਲੇ ਮਜਬੂਰੀ ਹੈ ਸਮੇਂ ਦੀ।
ਉਹਨਾਂ ਨੇ ਕੀ ਕਿਹਾ?
ਓਕੇ ਓਕੇ ਲੰਬੀ ਗੱਲ ਹੋ ਸਕਦੀ ਹੈ, ਆਪਣੇ ਕੋਲੇ ਮਜਬੂਰੀ ਹੈ ਸਮੇਂ ਦੀ।
ਕਹਿੰਦੇ bjp ਨੇ ਵੀ ਅਕਾਲੀ ਦਲ ਨੂੰ ਖਤਮ ਕਰਿਆ, ਅਕਾਲੀ ਦਲ ਨੂੰ bjp ਦਾ ਕੋਈ ਅਕਾਲੀ ਦਲ ਦੀ ਸਪੋਰਟ ਨਹੀਂ ਹੈ।
Thank you Matharu Sahib, thank you,
ਦੇਖੋ ਉਹ ਬਿਆਨ ਕਿੱਧਰ ਨੂੰ ਜਾਂਦੇ ਆ?
ਮਿਹਰਬਾਨੀ ਮਿਹਰਬਾਨੀ, thank you, thank you very much, thank you Matharu Sahib, thank you.
ਉਹ Nagpur operation ਹੀ ਤਾਂ ਹੋ ਇਹ ਅਮਰਿੰਦਰ ਸਿੰਘ ਹੋਰੀ ਤੇ ਜਿਹੜੀਆਂ ਦੂਜੀਆਂ ਸੱਜੇ ਖੱਬੀਆਂ ਧਿਰਾਂ ਨੇ Support ਕਰ ਰਹੀਆਂ ਉਹਨਾਂ ਨੂੰ।
ਤੁਹਾਡੀ ਗੱਲ ਆ ਗਈ, ਤੁਹਾਡੀ ਗੱਲ ਆ ਗਈ, thank you very much. ਆਪਾਂ ਅਮਰਿੰਦਰ ਜੀ ਤੋਂ ਜਵਾਬ ਲੈ ਲਈਏ। ਜੀ ਜੀ ਅਮਰਿੰਦਰ ਜੀ।
ਕਿਸ ਇਸ਼ੂ ਤੇ ਜਵਾਬ ਲੈਣਾ ਚਾਹੁੰਦੇ ਜੀ?
ਅਮਰਿੰਦਰ ਜੀ, ਉਹ ਕਹਿ ਰਿਹਾ ਕਿ ਜੋ ਸਾਰੇ ਤੱਥ ਹੈ ਨਾਗਪੁਰ ਦੇ, ਹੋਰ ਜਦੋਂ ਖਿਲਾਫ ਖੜੇ ਹੋ ਜਾ ਕੇ ਸੁਖਬੀਰ ਬਾਦਲ, ਸਾਰਾ ਪ੍ਰੋਬਲਮ ਹੀ ਉੱਥੋਂ ਸ਼ੁਰੂ ਹੋਈ ਹੈ ਕਿਉਂਕਿ ਨਾਗਪੁਰ ਦੇ ਖਿਲਾਫ ਸਟੈਂਡ ਲਿਆ।
ਦੇਖੋ ਦੇਖੋ ਸਿੱਧੂ ਸਾਹਿਬ, ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਹਕੀਕਤ ਇਹ ਹੈ ਕਿ ਨਾਗਪੁਰ ਦੇ ਨਾਲ ਇਹੀ ਰਲੇ ਹੋਏ ਆ।
ਮੈਡਮ ਤੁਹਾਡਾ ਕੁਐਸਚਨ ਦਾ ਜਵਾਬ ਲੈ ਲਓ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਿਹਨੇ ਰੁਕਵਾਈ ਹੋਈ ਹੈ?
ਅਮਰਿੰਦਰ ਸਿੰਘ ਜੀ ਮਾਫ ਕਰਨਾ,
ਨਾਗਪੁਰ ਨੇ ਕਿਹਦੇ ਕਹਿਣ ਤੇ ਚੋਣ ਰੋਕੀ ਹੋਈ ਹੈ?
ਮਾਫ ਕਰਨਾ ਅਮਰਿੰਦਰ ਸਿੰਘ ਜੀ,
ਇਹ ਇਹ ਦੱਸ ਦੇਣ ਉਹਦਾ ਲਾਭ ਸਾਨੂੰ ਪ੍ਰਤੱਖ ਦਿਖ ਰਿਹਾ ਕਿ ਦਸ ਸਾਲ ਤੋਂ ਜ਼ਮਾਨਤਾਂ ਜ਼ਬਤ ਹੁੰਦੀਆਂ ਜਾ ਰਹੀਆਂ ਇੱਕ ਪਾਰਟੀ ਦੀਆਂ, ਇੱਕ ਧੜੇ ਦੀਆਂ, ਤੇ ਨਾਗਪੁਰ ਚੋਣ ਕਿਉਂ ਨਹੀਂ ਕਰਾ ਰਿਹਾ?
ਮੇਰਾ ਇੱਕ ਕੁਐਸਚਨ ਦਾ ਜਵਾਬ ਲੈ ਲਓ ਸਿੱਧੂ ਸਾਹਿਬ, ਮੈਂ ਜ਼ਿਆਦਾ ਨਹੀਂ ਕਰੂੰਗਾ।
ਅੱਜ ਚੋਣ ਅਨਾਉਂਸ ਕਰ ਦੇਣ ਤੇ ਤੁਹਾਨੂੰ ਦੋ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਆ ਜਾਏਗਾ ਸਾਹਮਣੇ, ਸਾਰੀ ਐਸਜੀਪੀਸੀ ਦੇ ਵਿੱਚ ਨਵੇਂ ਫੇਸਿਸ ਆ ਜਾਣਗੇ, ਨਵਾਂ ਸਾਰਾ ਪ੍ਰਬੰਧ ਹੋ ਜਾਏਗਾ, ਆਪੇ ਦੁੱਧ ਦਾ ਦੁੱਧ ਪਾਣੀ ਹੋ ਜਾਏਗਾ। ਪ੍ਰੋਟੈਕਟ ਕਿਹਨੂੰ ਕਰ ਰਿਹਾ ਨਾਗਪੁਰ, ਮਸਲਾ ਇਹ ਹੈ, ਇਹ ਚੀਜ਼ ਦੇਖਣ ਵਾਲੀ ਹੈਗੀ।
ਓਕੇ,
ਤੇ ਜਿਹੜੀ ਗੱਲ ਇਹ ਕਹਿ ਰਹੇ ਕਿ ਬਈ ਇਹ ਹੈਲੀਕਾਪਟਰ ਨਹੀਂ ਸੀ, ਉਹ ਤਾਂ ਦਿਨ ਦੀਆਂ ਗੱਲਾਂ ਕਰ ਰਿਹਾ, ਸਵਿਫਟ ਗੱਡੀ ਕਹਿ ਰਿਹਾ ਹੈ, ਉਹ ਲੱਖੀ ਹੰਡਾਏ ਦਾ ਨਾਮ ਲੈ ਰਿਹਾ ਕਿ ਲੱਖੀ ਹੰਡਿਆਇਆ ਲੈ ਕੇ ਆਇਆ ਸੁਖਬੀਰ ਬਾਦਲ ਨੂੰ ਡਰਾਈਵ ਕਰਕੇ ਸਵਿਫਟ ਗੱਡੀ ਦੇ ਵਿੱਚ ਬਾਬੇ ਦੇ ਡੇਰੇ ਦੇ ਵਿੱਚ, ਉਹ ਤਾਂ ਬਹੁਤ ਕੁਝ ਦੱਸ ਰਿਹਾ।
ਚਲੋ ਇਹ ਤਾਂ ਲੰਬੀ ਬਹਿਸ ਲੰਬੀ ਬਹਿਸ ਦਾ ਮੁੱਦਾ ਹੈ ਤਾਂ ਜੀ ਜੀ
ਸੋ ਇਹਦਾ ਕੋਈ ਐਂਡ ਹੀ ਨਹੀਂ, ਉਹਦੀ ਤੁਸੀਂ ਇੰਟਰਵਿਊ ਸੁਣ ਲਓ, ਸਾਰਾ
ਮੈਂ ਮੇਰਾ
ਲੰਬੀ ਬਹਿਸ ਹੈ।
ਕੁਝ ਬੋਲ ਰਿਹਾ ਉਹ ਬੰਦਾ ਆਪ।
ਜਵਾਬ ਲੈ ਲਓ ਸਵਿਫਟ ਗੱਡੀ ਵਾਲਾ, ਮੇਰਾ ਨਾ ਸਵਿਫਟ ਗੱਡੀ ਵਾਲਾ ਜਵਾਬ ਲੈ ਲਓ। ਸਿੱਧੂ ਸਾਹਿਬ, ਅਮਰਿੰਦਰ ਸਿੰਘ ਜੀ ਨੂੰ ਭਲੀ ਭਾਂਤੀ ਪਤਾ ਹੋਣਾ ਚਾਹੀਦਾ, Sardar Sukhbir Singh Badal Z security protect ਨੇ, ਔਰ ਉਸ ਵੇਲੇ ਉਹ ਉਪ ਮੁੱਖ ਮੰਤਰੀ ਸੀ, ਗ੍ਰਹਿ ਮੰਤਰੀ ਸੀ। ਇੱਕ ਗ੍ਰਹਿ ਮੰਤਰੀ ਨਾਲ ਅੱਠ ਏਜੰਸੀਆਂ ਕੰਮ ਕਰਦੀਆਂ, ਸੈਂਟਰ ਦੀਆਂ ਅੱਠ ਏਜੰਸੀਆਂ, ਔਰ ਕਿਸ ਜ਼ੈਡ ਸਿਕਿਉਰਿਟੀ ਪਲੱਸ ਜਿਹੜਾ ਬੰਦਾ ਹੈਗਾ ਉਹ ਕਦੇ ਵੀ ਇਕੱਲਾ ਕਿਸੇ ਵੀ ਗੱਡੀ ਤੇ ਨਹੀਂ ਜਾ ਸਕਦਾ, ਕਿਉਂਕਿ ਸਾਰੀ ਗੱਲ ਲਿਖਤੀ ਪੜ੍ਹਤੀ ਹੁੰਦੀ ਹੈ।
ਓਕੇ ਓਕੇ ਮਠਾੜੂ ਸਾਹਿਬ, ਮਠਾੜੂ ਸਾਹਿਬ ਤੁਹਾਡਾ ਜਵਾਬ ਤੁਹਾਡਾ ਜਵਾਬ ਆ ਗਿਆ, ਤੁਹਾਡਾ ਜਵਾਬ ਆ ਗਿਆ ਮਠਾੜੂ ਸਾਹਿਬ।
ਕਿਉਂ ਝੂਠ ਮਾਰਦੇ ਹੋ ਐਵੇਂ ਕਿਸੇ ਗੰਦੇ ਬੰਦੇ, ਘਟੀਆ ਬੰਦੇ ਮਗਰ, ਉਹ ਗੰਦੇ ਬੰਦੇ ਦੀਆਂ ਗੱਲਾਂ ਵਿਰੋਧੀ ਅਕਾਲੀ ਦਲ ਦੇ ਪ੍ਰਧਾਨ ਤੇ ਲਾਂਛਨ ਲਾ ਰਹੇ ਹੋ, ਪਾਰਟੀ ਮੰਗ ਕਦੋਂ ਕਰ ਰਹੇ ਹੋ?
ਮਠਾੜੂ ਸਾਹਿਬ ਇੱਕ ਮਠਾੜੂ ਸਾਹਿਬ ਮੈਂ ਸਮੇਂ ਦੇ ਲਿਹਾਜ਼ ਨਾਲ, thank you very much, thank you, thank you very much. Matharu ਸਾਹਿਬ, ਇੱਕ ਸੰਖੇਪ 'ਚ ਇੱਕ ਸਵਾਲ ਮੈਂ ਜਵਾਬ ਦਰਸ਼ਕਾਂ ਦੇ ਜ਼ਰੂਰ ਲੈਣਾ ਚਾਹਾਂਗਾ ਕਿ ਸਿੰਘ ਸਾਹਿਬਾਨ ਇਸ ਮਾਮਲੇ 'ਚ ਸਾਰੇ ਦਖਲ ਕਿਉਂ ਨਹੀਂ ਦੇ ਰਹੇ, ਕਿਉਂਕਿ ਬਹੁਤ ਕੁਝ ਅਕਾਲੀ ਦਲ 'ਚ ਵਾਪਰ ਰਿਹਾ, ਇੱਕ ਦੂਜੇ ਦੇ ਖਿਲਾਫ ਸਿੰਘ ਸਾਹਿਬਾਨ ਕੋਲੇ ਮਾਮਲਾ ਗਿਆ ਵਾ। ਇਹ ਵੀ ਸਵਾਲ ਆ ਰਿਹਾ ਕਿ ਸਿੰਘ ਸਾਹਿਬਾਨ ਚੁੱਪ ਕਿਉਂ ਹੈ, ਉਹਨਾਂ ਨੂੰ ਦਖਲ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ?
ਬਿਲਕੁਲ ਬਿਲਕੁਲ, ਸਰਦਾਰ ਸੁਖਬੀਰ, ਇਹਨਾਂ ਨੇ ਸ਼ਿਕਾਇਤ ਕੀਤੀ, ਜਿਹੜੇ ਦੂਸਰੇ ਵਿਰੋਧੀ ਧੜੇ ਦੇ ਹੈਗੇ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸ਼ਿਕਾਇਤ ਕੀਤੀ, ਔਰ ਸਿੰਘ ਸਾਹਿਬ ਨੇ ਕਿਹਾ ਕਿ ਭਾਈ ਆਪਣਾ ਸਪਸ਼ਟੀਕਰਨ ਦਿਓ ਪੰਦਰਾਂ ਦਿਨ ਦੇ ਵਿੱਚ ਵਿੱਚ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਪਸ਼ਟੀਕਰਨ ਦਿੱਤਾ, ਉਹ ਵੀ ਇਹਨਾਂ ਨੂੰ ਹਜਮ ਨਹੀਂ ਆ ਰਿਹਾ। ਔਰ ਰਿਜ਼ਲਟ ਤੋਂ ਪਹਿਲਾਂ ਹੀ ਕੀ ਹੋ ਰਿਹਾ ਹੈ, ਉੱਥੇ ਦਸ ਜਥੇਬੰਦੀਆਂ ਚਲੇ ਗਈਆਂ ਸਿੰਘ ਸਾਹਿਬ ਤੇ ਪ੍ਰੈਸ਼ਰ ਪਾਉਣ ਵਾਸਤੇ। ਹਰੇਕ ਹੀ ਜਾ ਵੜਦਾ ਉੱਥੇ, ਤਿੰਨ ਬੰਦਿਆਂ ਦੀ ਜਥੇਬੰਦੀ ਹੁੰਦੀ ਹੈ, ਸਿੰਘ ਸਾਹਿਬ ਕੋਲੇ ਚਲਾ ਜਾਂਦਾ, ਸੁਖਬੀਰ ਬਾਦਲ ਤੋਂ ਅਸਤੀਫਾ ਲਓ ਜੀ, ਜੇ ਤੁਸੀਂ ਨਾ ਲਿਆ ਤਾਂ ਤੁਸੀਂ ਸੁਖਬੀਰ ਬਾਦਲ ਦੇ ਪੱਖ ਕਰਦੇ ਹੋ। ਉਹਨਾਂ ਤੇ pressure create ਕਰਿਆ ਜਾ ਰਿਹਾ।
Okay okay thank you very much, thank you very much Matharu Sahib, thank you very much Matharu ਸਾਹਿਬ।
ਆ ਜਿਹੜਾ ਪ੍ਰਦੀਪ ਕਲੇਰ ਵਾਲਾ, ਇਹ ਵੀ ਪ੍ਰੈਸ਼ਰ ਕ੍ਰੀਏਟ ਕਰਨ ਵਾਸਤੇ ਗੇਮ ਚੱਲਦੀ ਹੈ।
ਆਪਣੇ ਕੋਲੇ ਸਮੇਂ ਦੀ ਮਜਬੂਰੀ ਹੈ, thank you, ਤੁਹਾਡੀ ਗੱਲ ਆ ਗਈ।
ਉੱਥੇ ਤਾਂ ਸਿੰਘ ਸਾਹਿਬ ਨੂੰ ਆਪਾਂ ਮੰਨਦੇ ਨਹੀਂ, ਉਹਨਾਂ ਨੂੰ ਸਾਨੂੰ ਜੋ ਹੁਕਮ ਹੋਏਗਾ, ਸਾਨੂੰ ਜੋ ਹੁਕਮ ਹੋਏਗਾ ਪ੍ਰਧਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਉਹਦੇ ਤੇ ਫੁੱਲ ਚੜਾਏਗਾ, ਜੋ ਸਿੰਘ ਸਾਹਿਬ ਵੱਲੋਂ ਹੁਕਮ ਆਏਗਾ।
ਆਪਾਂ ਦੋ ਲਾਈਨਾਂ ਦਾ ਕਮੈਂਟ ਅਮਰਿੰਦਰ ਜੀ ਤੋਂ ਵੀ ਲੈ ਲਈਏ। ਅਮਰਿੰਦਰ ਜੀ, ਕੀ ਸਿੰਘ ਸਾਹਿਬਾਨ ਤੇ ਕੋਈ ਦਬਾਅ ਪੈ ਰਿਹਾ ਹੈ? ਓਕੇ ਓਕੇ ਅਮਰਿੰਦਰ ਜੀ, ਅਮਰਿੰਦਰ ਜੀ ਲਾਸਟ ਕਮੈਂਟ।
ਦੇਖੋ ਸਿੱਧੂ ਸਾਹਿਬ, ਮੈਂ ਐਸੀ ਗੱਲ ਨਹੀਂ ਅਜੇ ਕਰਨਾ ਚਾਹਾਂਗਾ ਕਿ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ, ਉਹ ਪੰਜਾਬ ਦੀ ਜਨਤਾ ਸਾਰੀ ਦੇਖ ਰਹੀ ਹੈ। ਮਸਲਾ ਇਹ ਹੈ ਕਿ ਮੈਂ ਨਾ ਮਾਨੂ ਦਾ ਜਿਹੜਾ ਇੱਕ ਮਤਲਬ ਰੁਖ ਹੈ, ਉਹ ਬਾਦਲ ਪਰਿਵਾਰ ਨੇ ਸਾਰੇ ਉਹਨਾਂ ਦੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੀ ਘਰ ਵਾਲੀ ਨੇ, ਉਹਨਾਂ ਦੇ ਸਾਲੇ ਨੇ, ਉਹਨਾਂ ਦੇ ਟੱਬਰ ਨੇ ਜਿਹੜਾ ਮੈਂ ਨਾ ਮਾਨੂ ਦਾ ਜਿਹੜਾ ਇੱਕ ਰੁਖ ਅਖਤਿਆਰ ਕੀਤਾ ਹੋਇਆ, ਉਸ ਨੇ ਅਕਾਲੀ ਦਲ ਨੂੰ ਬਿਲਕੁਲ ਪਤਨ ਦੇ ਕਗਾਰ ਤੇ ਲਿਆ ਕੇ ਖੜਾ ਕਰਤਾ।
ਚਲੋ ਤੁਹਾਡਾ ਤੁਹਾਡਾ thank you,
ਇਹ ਇਹ ਮੇਰਾ ਇਹ ਕਹਿਣਾ ਕਿ ਉਹ ਉਹ ਮੈਂ ਨਾ ਮਾਨੂ ਦੇ ਉਸ ਤੋਂ ਨਿਕਲਣ ਬਾਹਰ।
thank you very much Matharu Sahib, Amarinder ji, ਦੋਨਾਂ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਦੇ ਮੁੱਦੇ ਤੇ NAZARIYA ਆਪਣੋ ਆਪਣਾ, ਅਕਾਲੀ ਦਲ ਦੇ ਲਈ ਬਹੁਤ ਵੱਡੀਆਂ ਚੁਣੌਤੀਆਂ, ਅਕਾਲੀ ਦਲ ਮੁਕੰਮਲ ਤੌਰ ਤੇ ਦਫਾੜ ਹੋਣ ਵੱਲ ਵਧ ਰਿਹਾ। ਇਹਨਾਂ ਮੁੱਦਿਆਂ ਤੇ ਆਉਣ ਲਈ ਆਪਾਂ ਮਠਾੜੂ ਜੀ, ਅਮਰਿੰਦਰ ਜੀ, ਦੋਨਾਂ ਹੀ ਮਹਿਮਾਨਾਂ ਦੇ ਧੰਨਵਾਦੀ।
ਔਰ ਤੁਹਾਡੇ ਵੱਲੋਂ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।